ਹਾਂਜੀ, ਸ਼ੌਂਕ ਕੀ ਕੀ ਨੇ ਮਹਾਰਾਜ ਜੀ?
ਸਾਰੀ ਚੀਜ਼ਾਂ ਕਰ ਲੈਂਦੇ।
ਪਹਿਲਾਂ ਤੁਸੀਂ ਆਹ ਪੂਰਾ ਕਰ ਲਓ, ਬਾਕੀ ਬਾਅਦ ਚੋਂ ਕਰਦੇ ਹਾਂ। ਰੂੜੀਆਂ ਪਤਾ ਵੀ ਹੋਤੀਆਂ ਕਿਆ ਹੈ ਰੂੜੀਆਂ?
ਨਹੀਂ।
ਇੱਕ ਮਿੰਟ ਖੜੇ ਮੈਮ, ਰੂੜੀਆਂ ਦੀ ਡੈਫੀਨੇਸ਼ਨ ਦਿਓ ਜੀ।
ਕਿੰਦੀ?
ਰੂੜੀਆਂ ਦੀ ਡੈਫੀਨੇਸ਼ਨ ਪੰਜਾਬੀ ਚ ਦਿਓ ਜੀ।
ਤੁਸੀਂ ਇਹ ਸੋਚੋ ਸਵੇਰੇ ਮੈਨੂੰ।
ਨਹੀਂ। ਨਹੀਂ, ਆਪਾਂ ਇਹ ਦੱਸਣਾ ਵੀ ਉਹਨੂੰ ਪਤਾ ਲੱਗਿਆ ਨਾ ਵੀ ਰੂੜੀਆਂ ਹੁੰਦੀਆਂ ਕੀ ਨੇ ਜੀ।
ਜਿਹੜੀ ਸੜਕ ਤੇ ਡਿੱਗੀਆਂ ਪਈਆਂ ਹੁੰਦੀਆਂ, ਰੋੜੇ ਰੋੜੇ।
ਇਹ ਹੱਥਾਂ 'ਚ ਹੀ ਕੋਈ ਨੁਕਸ ਹੈ ਜੀ, ਜੇ ਐ ਹੁੰਦਾ ਵੀ ਐ ਜੇ ਧਰੀਏ ਮੜਾ ਜਿਹਾ ਜੀ।
ਉਹ ਐਸਥੈਟਿਕ ਫੀਲ ਆ ਜਾਂਦੀ ਹੈ।
ਹੈ?
ਡੈਡੀ ਪੁਲਿਸ 'ਚ ਨੇ ਤਾਂ ਡੈਡੀ ਦੀ।
ਅੱਛਾ, ਡੈਡੀ ਪੁਲਿਸ ਨੇ। ਹੋਰ ਭੈਣੇ ਠੀਕ ਠਾਕ ਵਧੀਆ? ਇਹ ਪੁੱਛਦੇ ਸੀ ਵੀ ਕਲਾਸਾਂ ਵਧੀਆ ਚੱਲੀ ਜਾਂਦੀਆਂ ਨੇਗੀਆਂ?
ਬਹੁਤ ਵਧੀਆ, ਤਾਂ ਹੀ ਡੈਡੀ ਦੀ।
ਠੀਕ ਹੈ ਭੈਣੇ, ਇਹੋ ਜਿਹੀ ਗੱਲ ਪਹਿਲਾਂ ਕਹਿ ਦਿੰਦੇ ਨੇ ਭੈਣੇ, ਕੋਈ ਸਵਾਲ 19 ਕੀ ਹੋ ਜੇ।
ਨਹੀਂ ਤੁਸੀਂ ਵੀ ਡੈਡੀ ਕੀ
ਕਿਤੇ ਇੰਟਰਵਿਊ ਲੰਮਾ ਪਾ ਕੀਤਾ ਜਾਵੇ ਮੇਰਾ।
ਮੌਸਮ ਘੈਂਟ ਹੋਵੇ ਫਿਰ।
ਹਾਂ।
ਰੋਡ ਵੀ ਸਹੀ ਹੋਊ, ਫੇਰ ਹੀ ਘੈਂਟ ਨਜ਼ਾਰਾ ਜਿਹਾ ਆਊਗਾ।
ਅੱਛਾ, ਇਹ ਤੂੰ ਇਹੋ ਜਿਹਾ ਮੰਤਰੀ ਚਾਹੀਦਾ। ਦੇਖ, ਉਹ ਕਹਿੰਦੇ ਰੋਡ ਬਣਾਉਣਾ, ਕਹਿੰਦਾ ਕੋਈ ਨਾ ਮੌਸਮ ਦਾ ਸਹੀ ਹੁੰਦਾ ਹੈ।
दुनिया में सबसे खूबसूरत चीज देखी नहीं जाती, महसूस की जाती है। दुनिया में सबसे खूबसूरत चीज देखी नहीं जाती, महसूस की जाती है। और वैसे ही अपने बच्चे के दिल में माँ के लिए प्यार।
ਦੇਖੋ, ਜਿਨ੍ਹਾਂ ਨੂੰ ਚੀਜ਼ ਆਈ ਸੀ ਸਮਝ, ਉਹ ਤਾਂ ਥੋੜੇ ਇਮੋਸ਼ਨਲੀ ਵੀ ਕਲੈਪਿੰਗ ਕੀਤੀ, ਉਹਨੂੰ ਸਮਝ ਨਹੀਂ, ਉਹ ਪੂਰਾ ਜੋਸ਼ ਚ ਤਾੜੀ ਮਾਰ ਰਿਹਾ ਇਕੱਲਾ ਹੀ।
ਮੇਰੇ ਹਸਬੈਂਡ ਆਰਮੀ 'ਚ ਆ।
ਕੀ ਬਾਤ!
ਹੁਣ ਉਹਨਾਂ ਦੀ ਪੋਸਟਿੰਗ ਜੰਮੂ 'ਚ ਆ, ਜਿੱਥੇ ਬਹੁਤ ਮਾਹੌਲ ਖਰਾਬ ਆ ਹੁਣ ਉੱਥੇ। ਤਾਂ ਮੈਂ ਉਹਨਾਂ ਨੂੰ ਚਾਹੁੰਦੀ ਹਾਂ ਕਿ ਆਪਣੀ ਸੇਫਟੀ ਰੱਖਣ, ਸ਼ਾਂਤ ਰਹਿਣ, ਘਰ ਵੱਲ ਕੋਈ ਫਿਕਰ ਨਾ ਕਰਨ।
ਉਹਨਾਂ ਨੇ ਇਹ ਗੱਲ ਕਹੀ ਵੀ ਯਾਰ ਅਸੀਂ ਇਹਦੇ ਜੰਗ 'ਚ ਜਾਣਾ ਕਦੇ?
ਜੰਗ ਤਾਂ ਹੁਣ ਚੱਲ ਹੀ ਰਹੀ ਹੈ ਵੀਰ ਜੀ। ਹੁਣ ਜਿਹੜਾ ਮਾਹੌਲ ਆ, ਉਹ ਜਾ ਰਹੇ ਆ ਪੋਸਟਿੰਗ ਜਿੱਥੇ ਆ ਹੁਣ 5 ਟੈਰਰਿਸਟ ਮੀਡੀਆ 'ਚ ਦਿਖਾ ਰਹੇ ਆ। 6 ਮਹੀਨੇ ਬਾਅਦ ਆਣਾ ਤੇ ਕਿੱਥੇ ਇਕੱਲੀ ਲੇਡੀਜ਼ ਨੇ ਸਰਵਾਈਵ ਕਰਨਾ, ਤਾਂ ਮਨ 'ਚ ਹੁੰਦਾ ਕਿ ਵਧੀਆ ਮਾਹੌਲ ਜਿੱਥੇ ਵੀ ਗਏ ਆ, ਵਧੀਆ ਠੀਕ ਠਾਕ, ਚਲੋ ਫੇਰ ਦੁਬਾਰਾ ਛੁੱਟੀ ਆਉਣ ਤਾਂ ਵਧੀਆ ਅਸੀਂ ਇੰਜੋਏ ਕਰੀਏ, ਵਾਪਸ ਆਪਣਾ ਘਰ ਪਰਿਵਾਰ ਵਸਾਈਏ।
ਦੀ ਸਤਿ ਸ਼੍ਰੀ ਅਕਾਲ ਵੀ ਸਾਨੂੰ, ਕੀ ਹਾਲ ਚਾਲ ਹੈ ਜੀ? ਤੇ ਅੱਜ ਦੀਆਂ ਜਿਹੜੀਆਂ ਰੌਣਕਾਂ ਨੇ ਜੀ, ਬੜੀ ਖਾਸ ਜਗ੍ਹਾ ਤੇ ਲੱਗਦੀਆਂ ਨੇ, ਕਿਉਂਕਿ ਬਠਿੰਡੇ ਦਾ ਨਾਂ ਬਹੁਤ ਚੱਲਦਾ ਹੈ ਤੇ ਬਠਿੰਡੇ ਸ਼ਹਿਰ ਵਿੱਚ ਖੜੇ ਆ। ਤੇ ਜਿਹੜਾ ਇੰਸਟੀਚਿਊਟ ਦਾ ਜਿਹੜਾ ਨਾਮ ਹੈ, ਉਹ ਮੈਂ ਕਹਾਂ ਵੀ ਪਹਿਲਾਂ ਕੁੜੀਆਂ ਤੋਂ ਬੁਲਾਵਾਂਗੇ, then ਫਿਰ ਮੁੰਡਾ ਹੀ ਹੈ। ਨਹੀਂ, ਉਹ ਵੈਸੇ ਹੀ ਪੁੱਛਿਆ, ਉਧਰ ਧਿਆਨ ਨਹੀਂ ਗਿਆ ਸੀ ਨਾ। ਸੋ ਫਿਰ ਬੁਲਾਵਾਂਗੇ ਵੀ ਆਪਾਂ ਮੁੰਡਿਆਂ ਤੋਂ। ਸੋ ਆਪਾਂ ਦੇਖ ਲਈ ਵੀ ਜਿਹੜਾ ਜੋਸ਼ ਹੈ ਕਿੰਨਾ ਚ ਵੱਧਦਾ ਹੈ। ਸੋ ਇੰਸਟੀਚਿਊਟ ਦਾ ਨਾਮ ਕੀ ਹੈ ਜੀ? ਵੈਰੀ ਗੁੱਡ ਜੀ। ਸੋ ਮੁੰਡੇ, ਹੁਣ ਤੁਸੀਂ ਬੋਲਣਾ, ਠੀਕ ਹੈ ਜੀ? ਪਤਾ ਲੱਗੇ ਵੀ ਯਾਰ ਮੁੰਡਿਆਂ 'ਚ ਜੋਸ਼ ਹੈ ਕਿ ਬੇਇੱਜ਼ਤੀ ਨਾ ਕਰਾ ਦਿਓ, ਉਹੀ ਗੱਲ ਹੋ ਜਾਂਦੀ ਹੈ। ਪੱਖਪਾਤ ਨਹੀਂ ਕਰਦਾ, ਬਟ ਕਿਤੇ ਨਾ ਕਿਤੇ ਮੈਨੂੰ ਮੁੰਡਿਆਂ ਜਿਹੜਾ ਜੋਸ਼ ਹੈ ਬਾਅਦ ਚਾਹੀਦਾ ਹੈ। ਇੰਸਟੀਚਿਊਟ ਦਾ ਨਾਮ ਕੀ ਹੈ ਜੀ?
ਹਾਂ, ਦਿਲ ਜਾ ਕੱਢਤਾ ਤੀ ਓਏ। ਸੋ ਜਿਹੜਾ ਇੰਸਟੀਚਿਊਟ ਦਾ ਨਾਮ ਹੈ ਜੀ, ਉਹ ਹੈ ਜੀ ਓਰੇਨ ਇੰਸਟੀਚਿਊਟ ਹੈ ਜੀ, ਜਿਹੜਾ ਕਿ ਆਪਾਂ ਕਹਿੰਦੇ ਮੇਕਅਪ ਲਈ ਮੰਨਿਆ ਪਰਮੰਨਿਆ ਕਹਿੰਦੇ। ਕਾਫੀ ਜਿਹੜੀ ਸਾਰੀ ਜਿਹੜੀ ਬ੍ਰਾਂਚਿਸ ਨੇ, ਉਹ ਵੀ ਹਰੇਕ ਸ਼ਹਿਰ ਦੇ ਵਿੱਚ ਮੰਨੀ ਜਾਂਦੇ ਨੇ। ਸੋ ਅੱਜ ਉਸੇ ਓਰੇਨ ਦੇ ਵਿੱਚ ਪਹੁੰਚੇ ਆ, ਗੱਲਾਂ ਬਾਤਾਂ ਕਰਦੇ ਹਾਂ। ਜਿਹੜੀ ਹਾਸੀ ਖੇਡ ਦੀ ਜਿਹੜੀ ਸ਼ੁਰੂਆਤ ਹੈ, ਉਹ ਸ਼ੁਰੂ ਕਰਦੇ ਹਾਂ। ਮੈਂ ਕਿਹੜਾ ਕੈਮਰਾ ਪਹਿਲਾਂ ਇੱਧਰ ਫਸਟ ਮੈਂ ਵੱਲ ਹੈ, ਜਿਹੜੀ ਚੁਗਲੀ ਤੇ ਆਪਾਂ ਕੰਟਰੋਲ ਕੀਤਾ ਜਾਵੇ। ਮੈਂ ਤਾਂ ਫੜ ਲੈ। ਨਾਮ ਕੀ ਹੈ ਜੀ?
ਤਨੀਸ਼ਾ।
ਹੈ ਜੀ?
ਤਨੀਸ਼ਾ।
ਤਨੀਸ਼ਾ ਜੀ, ਕਿੱਥੋਂ ਮਹਾਰਾਜ ਜੀ?
ਬਠਿੰਡੇ ਤੋਂ ਹੀ ਲੋਕਲ।
ਆਜਾ ਬਠਿੰਡੇ ਤੋਂ ਜੀ। ਕੀ ਗੱਲ ਵਧੀਆ ਲੱਗਦੀ ਬਠਿੰਡੇ ਦੀ ਜੀ?
ਸਾਰੇ ਹੀ ਵਧੀਆ।
ਹਾਂ, ਸਾਰੇ ਹੀ ਵਧੀਆ ਲੱਗਦੇ ਨੇ। ਸ਼ੌਂਕ ਕੀ ਰੱਖਦੇ ਹੋ? ਇੱਕ ਤਾਂ ਐਂ ਕਰਨਾ, ਇਹਨੂੰ ਛੱਡ ਕੇ ਜੀ। ਲੈ ਮਿੱਤਰੋ, ਸੁਣਿਓ ਫਿਰ ਕੁੜੀ ਦੇ ਸ਼ੌਂਕ ਕੀ ਕੀ ਨੇ। ਬਹੁਤ ਮੁੰਡੇ ਹੋਣਗੇ ਜਿਹੜੇ ਸੁਣਨ ਵਿੱਚ ਇੰਟਰਸਟਡ ਹੋਣਗੇ। ਸ਼ੌਂਕ ਸੁਣਨੇ ਹਰੇਕ ਨੂੰ ਵਧੀਆ ਲੱਗਦੇ ਨੇ, ਇਹ ਕਹਿਣਾ ਚਾਹੁੰਦਾ ਸੀ ਮੈਂ। ਹਾਂਜੀ, ਸ਼ੌਂਕ ਕੀ ਕੀ ਨੇ ਮਹਾਰਾਜ ਜੀ?
ਮੈਮ, ਸਾਰੀ ਚੀਜ਼ਾਂ ਕਰ ਲੈਂਦੇ ਹਾਂ ਸ਼ੌਂਕ।
ਪਹਿਲਾਂ ਤੁਸੀਂ ਆਹ ਪੂਰਾ ਕਰ ਲਓ, ਬਾਕੀ ਬਾਅਦ ਚੋਂ ਕਰਦੇ ਹਾਂ ਗੱਲ ਆਪਾਂ। ਦੇਖੋ ਜੀ, ਹਰੇਕ ਦੇ ਆਪਦੇ ਆਪਦੇ ਸ਼ੌਂਕ ਹੁੰਦੇ ਆ ਜੀ, ਵੀ ਭਈ ਮੇਰੇ ਆਹ ਸ਼ੌਂਕ ਹੈ। ਦੇਖੋ, ਤੁਹਾਡੇ ਸ਼ੌਂਕ ਮੇਰੇ ਨਾਲ ਨਹੀਂ ਮਿਲਣਗੇ, ਮੇਰੇ ਸ਼ੌਂਕ ਤੁਹਾਡੇ ਨਾਲ ਨਹੀਂ ਮਿਲਣਗੇ। ਤੁਹਾਡੇ ਸ਼ੌਂਕ ਕੀ ਕੀ ਹੈ, ਤਿੰਨ ਗਿਣਾ ਦਿਓ ਜੀ।
ਕੁਕਿੰਗ 'ਚ ਹੈਗਾ, ਮੇਕਅਪ 'ਚ ਇੰਟਰਸਟ ਹੈ, ਹੇਅਰ ਵਗੈਰਾ।
ਕੁਕਿੰਗ 'ਚ ਇੰਟਰਸਟ ਹੈ, ਦੂਜਾ ਜੀ?
ਮੇਕਅਪ, ਹੇਅਰ ਵਗੈਰਾ।
ਤੀਜਾ ਜੀ?
ਹੇਅਰ 'ਚ।
ਹੇਅਰ ਦੇ ਵਿੱਚ ਜੀ। ਮਤਲਬ ਇਸੇ ਫੀਲਡ 'ਚ ਹੀ ਅੱਗੇ ਜਾਣਾ ਚਾਹੁੰਦੇ ਹੋ ਜੀ।
ਹਾਂਜੀ ਸਰ।
ਕਿਹੜੀ ਕੰਟਰੀ ਸੋਚਿਆ ਜੀ?
ਕੈਨੇਡਾ।
ਕੈਨੇਡਾ। ਕੈਨੇਡਾ ਜਾ ਕੀ ਕਰੋਗੇ ਜੀ?
ਆਹੀ ਕੰਮ ਕਰਨਾ।
ਆਹੀ ਕੰਮ ਕਰਨਾ ਜੀ? ਕਿਵੇਂ? ਨਹੀਂ, ਮਤਲਬ ਉੱਥੇ ਜਾ ਕੇ ਤੁਸੀਂ ਮੇਕਅਪ ਦਾ ਕੰਮ ਕਰੋਗੇ, ਹੇਅਰ ਦਾ ਕੰਮ ਕਰੋਗੇ ਨਾ।
ਹਾਂਜੀ।
ਸਿੱਖ ਕੇ ਵਧੀਆ ਕੰਮ ਜੀ?
ਹਾਂਜੀ।
ਖੁਸ਼ ਹੋ ਲਾਈਫ ਦੇ ਵਿੱਚ ਜੀ?
ਹਾਂਜੀ ਸਰ।
ਇੱਧਰ ਫੜਾ ਦਿਓ ਜੀ। ਇੱਕ ਸਤਿ ਸ਼੍ਰੀ ਅਕਾਲ ਨਾਮ ਦੀ ਚੀਜ਼ ਹੁੰਦੀ ਹੈ ਜੀ।
ਸਤਿ ਸ਼੍ਰੀ ਅਕਾਲ ਜੀ।
ਸ਼ੁਕਰ ਹੈ ਬੁਲਾਤੀ ਜੀ। ਨਾਮ ਕੀ ਹੈ ਜੀ?
ਮੰਨਤ ਔਲਖ।
ਮਨ ਔਲਖ। ਕਿੱਥੋਂ ਜੀ?
ਬਠਿੰਡਾ।
ਅੱਛਾ, ਬਠਿੰਡੇ। ਤੁਹਾਡੇ ਕੀ ਸ਼ੌਂਕ ਹੈ ਜੀ?
ਮੇਰਾ ਕੇਕਸ ਬਣਾਉਣਾ and hair cuts, hair chemical.
ਹੂੰ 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 ਮਤਲਬ ਹੇਅਰ ਕੱਟ ਦਾ ਵੀ ਸ਼ੌਂਕ ਰੱਖਦੇ ਹੋ ਜੀ?
ਹਾਂਜੀ।
ਉੱਥੇ ਜਾ ਕੇ ਮਤਲਬ ਵਧੀਆ ਪ੍ਰੋਫੈਸ਼ਨਲ ਤੇ ਨਾਈ ਬਣਨਾ ਚਾਹੁੰਦੇ ਹੋ ਜੀ?
ਹਾਂਜੀ, ਨਾਈ ਕਹਿ ਲਓ, ਪੰਜਾਬੀ 'ਚ ਤਾਂ ਹੀ ਕਹਿੰਦੇ ਆ।
ਹਾਂ, ਨਹੀਂ ਨਹੀਂ, ਵਧੀਆ ਗੱਲ ਆ, ਕੋਈ ਮਾੜਾ ਕੀਤਾ ਨਹੀਂ ਹੈਗਾ, ਕਲਾ ਜ਼ਰੂਰੀ ਹੈ ਜੀ।
ਹਾਂਜੀ।
ਘਰ ਪਰਿਵਾਰ ਚ ਕੌਣ ਕੌਣ ਹੈ ਜੀ?
ਮੈਂ ਸਿੰਗਲ ਚਾਈਲਡ ਹਾਂ।
ਹੋਰ?
ਫਾਦਰ ਹੈ, ਮਦਰ, ਗ੍ਰੈਂਡ ਪੇਰੈਂਟਸ।
ਹਾਂ, ਇਹ ਸਭ ਤੋਂ ਬਣਦੀ ਕਿਹਦੇ ਨਾਲ ਵੱਧ ਹੈ ਵੀ ਜਿਹਨੂੰ ਮਿਲ ਕੇ ਖੁਸ਼ੀ ਜੀ ਹੁੰਦੀ ਹੈ ਜੀ?
ਡੈਡੀ।
ਡੈਡੀ ਨਾਲ। ਮੰਮੀ ਨਾਲ ਕਿਉਂ ਨਹੀਂ ਬਣਦੀ ਜੀ?
ਹਾਂਜੀ। ਮੰਮਾ ਨੇ ਡਾਂਟ ਹੀ ਜਾਣਾ ਹੁੰਦਾ, ਤੂੰ ਆਹ ਨਹੀਂ ਕਰਦੀ, ਤੂੰ ਉਹ ਨਹੀਂ ਕਰਦੀ। ਮੰਮਾ ਦੀ ਆਦਤ।
ਮੰਮਾ ਸੱਚ ਜ਼ਿਆਦਾ ਬੋਲਦੀ ਹੈ ਤੁਹਾਡੇ ਹਿਸਾਬ ਨਾਲ ਜੀ?
ਨਹੀਂ, ਠੀਕ ਹੈ, ਪਰ ਕਦੇ ਕਦੇ ਜ਼ਿਆਦਾ ਹੋ ਜਾਂਦਾ।
ਕਦੇ ਕਦੇ ਜ਼ਿਆਦਾ ਸੱਚ ਬੋਲਦੀ ਹੈ ਜੀ। ਮਤਲਬ ਕੰਮ ਤੁਸੀਂ ਘੱਟ ਕਰਕੇ ਰਾਜ਼ੀ ਹੋ ਜੀ?
ਹਾਂਜੀ।
ਵਾਈ?
ਆਲਸ ਆ ਜਾਂਦਾ।
ਹੈਂ?
ਆਲਸ ਆ ਜਾਂਦਾ।
ਆਲਸ ਆ ਜਾਂਦਾ ਜੀ। ਫਿਰ ਬਾਹਰ ਕੀ ਬਣੂ ਤੁਹਾਡਾ ਜੀ?
ਬਾਹਰ ਹੈਗੇ ਆ ਕਜ਼ਨ, ਸਾਂਭ ਲੈਣਗੇ।
ਕੰਮ ਤੁਹਾਡਾ ਵੀ ਸੇਮ ਹੀ ਹੈ ਜੀ।
ਬਾਹਰ ਹੈਗੇ ਆ ਕਜ਼ਨਸ, ਦੇਖ ਲੈਣਗੇ।
ਇਹ ਮੈਨੂੰ ਇਹ ਗੱਲ ਦੱਸੋ ਮੁੰਡੇ, ਤੁਸੀਂ ਵੀ ਦੱਸੋ, ਬਾਈ ਹੋਰਾਂ ਨਾਲ ਗੱਲਬਾਤ ਕੀਤੀ ਹੈ ਨਾ ਕਿਸੇ ਮੁੰਡੇ ਨਾਲ, ਮੁੰਡੇ ਬਹੁਤਾ ਐਂ ਨਹੀਂ ਕਰਦੇ ਹੈਗੇ। ਇਹ ਹੱਥਾਂ 'ਚ ਹੀ ਕੋਈ ਨੁਕਸ ਹੈ ਜੀ? ਜੇ ਐਂ ਹੁੰਦਾ ਵੀ ਐਂ ਜੇ ਧਰੀਏ ਮਾੜਾ ਜਿਹਾ ਜੀ,
ਉਹ ਐਸਥੈਟਿਕ ਫੀਲ ਆ ਜਾਂਦੀ ਹੈ, ਐਸਥੈਟਿਕ ਦਾ ਥੋੜ੍ਹਾ ਜਿਹਾ।
ਹੈਂ, ਥੋੜਾ ਜਿਹਾ ਫੀਲਿੰਗ 'ਚ ਆ ਜਾਂਦਾ ਕੰਮ ਜੀ।
ਹਾਂਜੀ।
ਚਲੋ ਠੀਕ ਹੈ, ਮਾੜਾ ਵਰਡ ਅੰਗਰੇਜ਼ੀ ਦਾ ਔਖਾ ਸੀ ਨਾ, ਚਲੋ ਕੋਈ ਚੱਕਰ ਨਹੀਂ ਜੀ। ਨਾਮ ਕੀ ਤੁਹਾਡਾ ਜੀ?
ਮੰਨਤ ਔਲਖ।
ਮਨ ਔਲਖ ਜੀ, ਠੀਕ ਹੈ ਜੀ। ਕੋਈ ਗੱਲਬਾਤ ਕੋਈ ਸ਼ੇਅਰ ਕਰਨਾ ਚਾਹੁੰਦੇ ਹੋ ਜੀ?
ਫੋਲੋ ਕਰੋ student mehkma ਨੂੰ ਇੰਸਟਾ ਤੇ, ਸਬਸਕ੍ਰਾਈਬ ਕਰੋ YouTube ਤੇ।
10 ਰੁਪਏ ਦਿਓ ਹੋਣੀ ਯਾਰ, ਕੁੜੀ ਕੰਮ ਦੀ ਗੱਲ ਕਰਦੀ ਹੈ। ਬਹੁਤ ਬਹੁਤ ਸ਼ੁਕਰੀਆ ਜੀ, thank you so much, God bless you. ਤਾੜੀਆਂ ਲਾਓ ਭਈ ਕੁੜੀ ਲਈ ਪਹਿਲਾਂ ਤਾਂ, ਬਹੁਤ ਚੰਗੀ ਗੱਲਬਾਤ ਕੀਤੀ ਹੈ।
ਸਤਿ ਸ਼੍ਰੀ ਅਕਾਲ ਬਾਈ।
ਸੋ ਸਾਡੇ ਬਹੁਤ ਹੀ ਹੋਣਹਾਰ, ਸਤਿਕਾਰਯੋਗ ਤੇ ਮਾਣਯੋਗ। ਤੇ ਇੱਕ ਮੈਨੂੰ ਇਹ ਦੱਸੋ, ਜੇ ਮੰਨ ਕੇ ਚਲੋ ਆਪਾਂ ਵੋਟਾਂ ਦਾ ਸਿਲਸਿਲਾ ਜਾਰੀ ਕਰਦੇ ਹਾਂ, ਤੁਹਾਡੇ ਹਿਸਾਬ ਨਾਲ ਜੇ ਆਪਾਂ ਬਾਈ ਨੂੰ ਮੰਤਰੀ ਦੀ ਵੋਟਾਂ 'ਚ ਖੜਾ ਕਰਦੇ ਹਾਂ, ਤੁਸੀਂ ਵੋਟ ਪਾਓਗੇ?
ਨਹੀਂ ਨਹੀਂ, ਪਾਵਾਂਗੇ ਜੀ, ਪਾਵਾਂਗੇ ਪਾਵਾਂਗੇ।
ਕੰਮ ਗੜਬੜ ਹੋ ਗਿਆ। ਕੋਈ ਨਹੀਂ ਮੰਤਰੀ ਸਾਹਿਬ, ਕੋਈ ਬਹੁਤਾ ਕੋਈ ਚੱਕਰ ਨਹੀਂ, ਆਪਾਂ ਮੰਤਰੀ ਦੇ ਕੋਲ ਜਿਹੜੇ ਚਾਰ ਵਿਚਾਰ ਨੇ ਤੁਹਾਡੇ ਸਾਹਮਣੇ ਪੇਸ਼ ਕਰਾਂਗੇ। ਜੇ ਤੁਹਾਨੂੰ ਲੱਗਿਆ ਵੀ ਮੰਤਰੀ ਵੋਟਾਂ ਪਾਉਣ ਦੇ ਲਈ ਭਈ ਲਾਇਕ ਆ ਤਾਂ ਵੋਟਾਂ ਪਾ ਦਿਓ, ਜੇ ਨਹੀਂ ਲੱਗਿਆ ਤਾਂ ਵੋਟਾਂ ਬਸ ਆਹੀ ਗੱਲ ਹੈ ਜੀ।
ਵਿਚਾਰ ਹੈ ਨਹੀਂ ਸਰ।
ਸਪੋਜ਼ ਕਰੋ ਬਾਈ ਤੁਸੀਂ ਵੋਟਾਂ ਵਿੱਚ ਖੜਦੇ ਹੋ, ਤੁਸੀਂ ਇਹਨਾਂ ਮੁੰਡਿਆਂ ਲਈ ਕੀ ਕਰੋਗੇ?
ਗੱਲ ਸੁਣਾਂਗੇ ਜੀ ਕੀ ਇਹ ਕਹਿੰਦੇ ਆ, ਫਿਰ ਉਸ ਹਿਸਾਬ ਨਾਲ ਫੈਸਲਾ ਕਰਾਂਗੇ ਜੀ।
ਹਾਂ, ਲੈ ਮੈਂ ਮੁੰਡਿਆਂ ਤੋਂ ਪੁੱਛਦਾ, ਠੀਕ ਹੈ, ਵੀ ਕੀ ਕੀ ਚੀਜ਼ ਤੁਹਾਨੂੰ ਪ੍ਰੋਬਲਮ ਲੱਗਦੀ ਹੈ। ਤੂੰ ਤਾਂ ਪਹਿਲੇ ਦੁੱਖ ਦਾ ਮਾਰਾ ਲੱਗਦਾ ਮੈਨੂੰ। ਇਧਰ ਮਾਈਕ ਫੜਾ ਦੋ, ਦੁੱਖ ਪੁੱਛੀਏ। ਜੇ ਬਾਈ ਵੋਟਾਂ 'ਚ ਖੜਾ ਹੁੰਦਾ, ਕੀ ਮੰਗ ਹੈ ਤੇਰੀ, ਕੀ ਮੰਗ ਰੱਖਦਾ
लॉज चेंज कराने के बारे में।
ਹੈ?
लड़कियों के लिए लॉज है पर लड़कों के लिए लॉज नहीं है।
ਲੜਕੀਆਂ ਦੇ ਲਈ?
लॉज है, कानून है, पर लड़कों के लिए कानून नहीं है मतलब।
ਅੱਛਾ, ਕਾਨੂੰਨ ਨਹੀਂ ਹੈਗਾ ਲੜਕਿਆਂ ਲਈ ਇਹ। ਆਹ ਹਿੰਦੀ ਵਾਲਾ ਭਾਈ ਸੀ ਆਪਣਾ ਉਹ, ਸੌਰੀ ਬ੍ਰਦਰ, ਗਲਤੀ ਹੋ ਗਈ ਸੀ, ਕੋਈ ਚੱਕਰ ਨਹੀਂ, ਕੋਈ ਚੱਕਰ ਨਹੀਂ। ਅੱਛਾ, ਵੀ ਤੂੰ ਕਹਿੰਦਾ ਵੀ ਲੜਕੀਆਂ ਦੀ ਸੁਣਾਈ ਵੱਧ ਹੁੰਦੀ ਹੈ ਐਜ਼ ਕੰਪੇਅਰ ਟੂ ਲੜਕਿਆਂ ਨਾਲੋਂ।
हाँ जी। हाँ जी।
ਕੀ ਇਹੋ ਜਿਹਾ ਤੇਰੇ ਨਾਲ ਕੋਈ ਭਾਣਾ ਵਾਪਰਿਆ? ਭਾਣਾ ਮਤਲਬ ਸਮਝਦੇ ਹੋ? ਭਾਣਾ ਮਤਲਬ ਵਾਰਤਾ, ਉਹ ਗੜਾਸੇ, ਗੜਾਸੇ। ਇਹਨੂੰ ਭਾਣੇ ਦਾ ਮਤਲਬ ਸਮਝਾ ਮਾੜਾ ਜਿਹਾ, ਕੀ ਹੁੰਦਾ ਹੋਣਾ?
ਘਟਨਾ ਕੀ ਹੋਈ? ਤੇਰੇ ਨਾਲ ਵਾਰਦਾਤ ਹੋ ਗਈ।
घटना, क्या घटना आपके साथ वापरी?
मेरे साथ तो नहीं हुई, बट नॉर्मली अपने देखते हैं तो पता लगती है क्या चल रहा है।
आपने ऐसा क्या देखा जिसके कारण आपको लगा भी यार लड़कियों की सुनाई ज्यादा होती है एज कंपेयर टू लड़कों के साथ?
लड़कियां तो झूठे केस पढ़ा दे, ऐसे तो मैंने बहुत मतलब वैसे बहुत चीज़ें देखी हैं।
हाँ, मतलब आपको तरफ से ये है भी लड़कियों की सुनाई ज्यादा होती है, इस बात पर पक्के हो, मुकरते तो नहीं?
तो I know. मैं वो करता तो नहीं हूँ।
बस ठीक है। ਮੈਮ ਆ ਇੱਕ ਗੱਲ ਨਿਕਲ ਕੇ ਆਈ ਹੈ ਜੀ, ਇਹ ਕਹਿੰਦੇ ਵੀ ਲੜਕੋਂ ਕੀ, ਤੁਸੀਂ ਤਾਂ ਪੰਜਾਬੀ ਹੋ ਨਾ ਜੀ?
ਪੰਜਾਬੀਆਂ ਪੰਜਾਬੀਆਂ।
ਸ਼ੁਕਰ ਹੈ ਜੀ, ਸ਼ੁਕਰ ਹੈ। ਉਹ ਕਹਿੰਦੇ ਵੀ ਲੜਕਿਆਂ ਦੀ ਸੁਣਾਈ ਵੱਧ ਹੁੰਦੀ ਹੈ, ਲੜਕਿਆਂ ਦੀ ਸੁਣਵਾਈ ਘੱਟ ਹੁੰਦੀ ਹੈ। ਮਤਲਬ ਸਰਕਾਰ ਵੀ ਇਹ ਚੀਜ਼ ਦਾ ਪੱਖਪਾਤ ਰੱਖਦੀ ਹੈ ਜੀ।
ਕਿਆ ਅੱਜ ਕੱਲ੍ਹ ਤਾਂ ਵੈਸੇ ਵੀ ਵੂਮਨ ਇੰਪਾਵਰ ਜ਼ਿਆਦਾ ਚੱਲ ਰਹੀ ਹੈ, ਕਿਸੇ ਪੁਆਇੰਟ ਤੇ ਇਹ ਗੱਲ ਐਗਰੀ ਕਰ ਸਕਦੇ ਆ?
ਅੱਛਾ, ਵੀ ਤੁਹਾਡੀ ਸੁਣਾਈ ਵੱਧ ਹੁੰਦੀ ਹੈ। ਆ ਲੜਾ ਕੇ ਦੇਖੇ ਨਾ ਦੋਨਾਂ ਨੂੰ।
ਮੈਂ ਤਾਂ ਵੈਸੇ ਵੀ ਇਹਦੀ ਭੈਣ ਆ, ਕਿਉਂ ਕਰਦੇ ਹੋ ਐਵੇਂ?
ਇਹ ਮਜ਼ਾਕ ਕਰਦੇ ਸੀ। ਚਲੋ ਆਪਣੀ ਇੱਕ ਗੱਲਬਾਤ ਇਹ ਚੱਲਦੀ ਸੀ, ਸਪੋਜ਼ ਕਰੋ ਜੇ ਬਾਈ ਮੰਤਰੀ ਦੀ ਵੋਟਾਂ ਵਿੱਚ ਖੜਾ ਹੁੰਦਾ ਹੈ, ਤੁਸੀਂ ਬਾਈ ਤੋਂ ਕੀ ਚੀਜ਼ ਦੀ ਮੰਗ ਕਰਦੇ ਹੋ ਵੀ ਯਾਰ ਆਹ ਚੀਜ਼ ਇੱਥੇ ਹੋਣੀ ਬਹੁਤ ਜ਼ਰੂਰੀ ਹੈ? ਤੁਹਾਡੇ ਕੋਲੇ ਕਿਹੜੀ ਚੀਜ਼ ਦੀ ਲੋੜ ਹੈ ਜੀ ਬਠਿੰਡੇ ਦੇ ਵਿੱਚ, ਜਾਂ ਤੁਹਾਨੂੰ ਕੀ ਲੱਗਦਾ ਵੀ ਯਾਰ ਸਾਨੂੰ ਕੁੜੀ ਨੂੰ ਆਹ ਚੀਜ਼ ਦੀ ਜ਼ਿਆਦਾ ਲੋੜ ਹੈ?
ਰੋਡਸ ਕੰਸਟਰਕਸ਼ਨ ਬਹੁਤ ਵਧੀਆ ਹੋਣੀ ਚਾਹੀਦੀ ਹੈ, ਬਹੁਤ ਜਗ੍ਹਾ ਤੇ ਬਹੁਤ ਖਰਾਬ ਹੈ ਬਠਿੰਡੇ 'ਚ।
ਤੁਸੀਂ ਰੋਡ ਜ਼ਿਆਦਾ ਵਧੀਆ ਭਾਲਦੇ ਹੋ ਜੀ।
ਯਾ।
ਮੈਂ ਪੁੱਛ ਲੈਣਾ, ਦੇਖੋ ਮੰਤਰੀ ਦੀ ਮਰਜ਼ੀ ਹੈ, ਕਰਾਵੇ ਨਾ ਕਰਾਵੇ ਜੀ। ਮੰਤਰੀ ਬਾਈ ਜੀ, ਰੋਡਾਂ ਦਾ ਕੰਮ ਕਰਵਾਓਗੇ?
ਕਰਵਾ ਦਾਂਗੇ ਜੀ।
ਹੁਣ ਨਹੀਂ ਜਵਾਬ ਦਿੰਦਾ।
ਉਹ ਫਿਰ ਜਾਣਾ ਹੁੰਦਾ ਨਾ, ਫਿਰ ਸਮਝ ਜਾਂਦਾ ਮੌਸਮ ਘੈਂਟ ਹੋਵੇ ਫਿਰ ਰੋਡ ਵੀ ਸਹੀ ਹੋਊ, ਫੇਰ ਹੀ ਘੈਂਟ ਨਜ਼ਾਰਾ ਜਿਹਾ ਆਊਗਾ।
ਹਾਂ, ਅੱਛਾ, ਇਹ ਤੂੰ ਇਹੋ ਜਿਹਾ ਮੰਤਰੀ ਚਾਹੀਦਾ। ਦੇਖ, ਉਹ ਕਹਿੰਦੇ ਰੋਡ ਬਣਾਉਣਾ, ਕਹਿੰਦਾ ਕੋਈ ਨਾ ਮੌਸਮ ਦਾ ਸਹੀ ਹੁੰਦਾ ਹੈ। ਲੈ ਕਿੱਥੇ ਪਾਪੀ ਦਾ ਦਿਮਾਗ ਕਿੱਥੇ ਗਿਆ। ਅੱਛਾ ਚੱਲ ਵੀ ਰੋਡ ਤਾਂ ਬਣਾ ਦੇਗਾ, ਠੀਕ ਹੈ।
ਬਣਾ ਦਾਂਗੇ ਜੀ।
ਇੱਧਰ ਆਪਣੇ ਕਾਨੂੰਨੀ ਕਾਰਵਾਈ ਦੇ ਵੀ ਦੁਬਾਰਾ ਆ ਜਾਈਏ। ਇਹ ਕੀ ਸ਼ੌਂਕ ਹੈ ਬਈ?
मेरा मतलब ट्रैवलिंग का।
ਟਰੈਵਲਿੰਗ ਦਾ। ਕਿੱਥੇ ਕਿੱਥੇ ਘੁੰਮੇ ਹੋ?
ऑलमोस्ट मैं मतलब हील्स एरिया पे गया हूँ।
ਅੱਛਾ ਠੀਕ ਹੈ, ਪੰਜਾਬ ਘੁੰਮੇ ਹੋ?
हाँ जी। पंजाब तो मैं चलो पहली बार आया हूँ।
ਅੱਛਾ, ਕਦੋਂ ਆਇਆ ਪਹਿਲੀ ਵਾਰ?
मैं 2 मंथ्स पहले।
2 ਮੰਥਸ ਪਹਿਲੇ ਆਏ ਆ। ਕਦੇ ਪਿੰਡਾਂ 'ਚ ਗਿਆ ਤੇ ਗੇੜਾ ਗੂੜਾ ਮਾਰਿਆ ਪਿੰਡਾਂ 'ਚ?
नहीं, मैं ज़्यादा जाता नहीं।
ਰੂੜੀਆਂ ਦਾ ਪਤਾ? ਰੂੜੀਆਂ, ਰੂੜੀਆਂ ਪਤਾ ਵੀ ਹੋਤੀਆਂ ਕਿਆ ਹੈ ਰੂੜੀਆਂ?
नहीं। नहीं।
ਇੱਕ ਮਿੰਟ ਖੜੋ ਮੈਮ, ਰੂੜੀਆਂ ਦੀ ਡੈਫੀਨੇਸ਼ਨ ਦਿਓ ਜੀ।
ਕਿੰਦੀ?
ਰੂੜੀਆਂ ਦੀ ਡੈਫੀਨੇਸ਼ਨ ਪੰਜਾਬੀ 'ਚ ਦਿਓ ਜੀ।
ਤੁਸੀਂ ਇਹ ਸੋਚੋ ਸਵੇਰੇ ਮੈਨੂੰ
ਨਹੀਂ ਨਹੀਂ, ਆਪਾਂ ਇਹ ਦੱਸਣਾ ਵੀ ਉਹਨੂੰ ਪਤਾ ਲੱਗਿਆ ਨਾ ਵੀ ਰੂੜੀਆਂ ਹੁੰਦੀਆਂ ਕੀ ਨੇ ਜੀ।
ਉਹ ਜਿਹੜੀ ਸੜਕ ਤੇ ਡਿੱਗੀਆਂ ਪਈਆਂ ਹੁੰਦੀਆਂ, ਰੋੜੇ ਰੋੜੇ।
ਪੈਰ ਕਿੱਥੇ ਤੇਰੇ?
ਨਹੀਂ, ਮੈਂ ਪਿੰਡ ਵਾਲੀ ਨਹੀਂ ਹੈਗੀ, ਮੈਨੂੰ ਨਹੀਂ ਪਤਾ ਸੀਰੀਅਸ।
ਅੱਛਾ, ਤੁਸੀਂ ਪਿੰਡਾਂ ਤੋਂ ਬਾਹਰ ਰਹਿੰਦੇ ਹੋ ਜੀ। ਤੁਸੀਂ ਕਿੱਥੇ ਰਹਿੰਦੇ ਹੋ ਜੀ?
ਮੈਂ ਗੋਨਿਆਣੇ।
ਗੋਨਿਆਣੇ। ਇਹ ਗੋਨਿਆਣਾ ਸ਼ਹਿਰ ਹੈ ਜਾਂ ਪਿੰਡ ਹੈ ਮਿੱਤਰੋ?
ਮੰਡੀ ਆ, ਮੰਡੀ।
ਤੁਹਾਡੇ ਸ਼ੌਂਕ ਕੀ ਕੀ ਹੈ ਜੀ?
ਮੇਰਾ ਰਾਈਟਿੰਗ, ਮੈਂ ਲਿਖਦੀ ਹਾਂ।
ਲਿਖਦੇ ਆ, ਮਤਲਬ ਲਿਖਿਆ ਕੋਈ ਸੁਣਾ ਸਕਦੇ ਹੋ, ਕੋਈ ਸ਼ੇਅਰ ਹੋਵੇ ਜੀ?
ਹਾਂਜੀ।
ਲੈ ਮਿੱਤਰੋ, ਕੁੜੀ ਦਾ ਸ਼ੇਅਰ ਸੁਣੋਗੇ? ਆ ਕੇ ਤਾਂ ਸੁਣਨ ਵਾਸਤੇ ਬੈਠੇ ਆ।
ਵਧੀਆ ਵਧੀਆ।
ਲੈ ਵੀ ਆਉਣ ਦੋ ਭੈਣ ਮੇਰੀ ਸ਼ੇਅਰ ਜੀ।
दुनिया में सबसे खूबसूरत चीज़ देखी नहीं जाती, महसूस की जाती है। दुनिया में सबसे खूबसूरत चीज़ देखी नहीं जाती, महसूस की जाती है। और वैसे ही अपने बच्चे के दिल में माँ के लिए प्यार।
ਕਿਆ
Thank you.
ਦੇਖੋ, ਜਿਨ੍ਹਾਂ ਨੂੰ ਚੀਜ਼ ਆਈ ਸੀ ਸਮਝ, ਉਹ ਤਾਂ ਥੋੜੇ ਜਿਹੇ ਇਮੋਸ਼ਨਲੀ ਵੀ ਕਲੈਪਿੰਗ ਕੀਤੀ, ਉਹਨੂੰ ਸਮਝ ਨਹੀਂ, ਉਹ ਪੂਰਾ ਜੋਸ਼ ਚ ਤਾੜੀ ਮਾਰ ਰਿਹਾ ਇਕੱਲਾ ਹੀ।
ਠੀਕ ਹੈ ਜੀ। ਨਹੀਂ ਨਹੀਂ, ਅੱਛੀ ਕਲਮ ਹੈ ਜੀ ਤੁਹਾਡੀ, ਬਹੁਤ ਸੋਹਣੀ ਕਲਮ ਹੈ ਜੀ। ਕੋਈ ਹੋਰ ਇੱਕ ਅੱਧੀ ਸ਼ੇਰ ਹੀ ਕੋਈ ਦੋਸਤਾਂ ਤੇ ਸੁਣਾਉਣਾ ਚਾਹੁੰਦੇ ਹੋ ਜੀ?
ਫੋਨ 'ਚ ਦੇਖ ਲਾਂ ਲਿਖ।
ਹਾਂ ਹਾਂ, ਆਉਣ ਦਿਓ ਜੀ, ਆਉਣ ਦਿਓ, ਕੋਈ ਚੱਕਰ ਨਹੀਂ ਜੀ।
ਅਸੀਂ ਪ੍ਰੀਤ ਤੇਰੇ ਨਾਲ ਪਾ ਬੈਠੇ, ਇੱਕ ਰੋਗ ਅਵੱਲੜਾ ਲਾ ਬੈਠੇ, ਇਹ ਦਿਲ ਵੀ ਪੱਥਰ ਹੋ ਚੁੱਕਿਆ, ਅਸੀਂ ਇੰਨੀ ਠੋਕਰ ਖਾ ਬੈਠੇ। ਇਹ ਕਿਹੜਾ ਮੋੜ ਹੈ ਜ਼ਿੰਦਗੀ ਦਾ, ਇਹ ਕਿਹੜਾ ਮੋੜ ਹੈ ਜ਼ਿੰਦਗੀ ਦਾ, ਮੁੜ ਤੇਰੇ ਕੋਲ ਹੀ ਆ ਬੈਠੇ। ਜੋ ਜੋ ਵੀ ਸਾਹਮਣੇ ਆਇਆ ਸੀ, ਜੋ ਜੋ ਵੀ ਸਾਹਮਣੇ ਆਇਆ ਸੀ, ਉਸ ਨੂੰ ਹੀ ਦਰਦ ਸੁਣਾ ਬੈਠੇ। ਇਹ ਦਿਲ ਦਾ ਛੁਪਿਆ ਦਰਦ ਸੀ, ਇਹ ਦਿਲ ਦਾ ਛੁਪਿਆ ਦਰਦ ਸੀ, ਜੋ ਗਜ਼ਲ ਦੇ ਰੂਪ ਵਿੱਚ ਗਾ ਬੈਠੇ।
ਕਿਆ ਬਾਤ ਹੈ। ਉਹ ਸਮਝ ਆ ਗਈ ਜੀ, ਦੁੱਖ ਵਾਲੀ ਗੱਲ ਸੀ।
हाँ जी, हाँ जी, आ गई।
ਕਿਹੜੀ ਚੀਜ਼ ਨੂੰ ਲੈ ਕੇ ਸ਼ੇਰੀ ਸਮਰਪਿਤ ਹੋਈ ਸੀ?
प्यार को लेके।
ਐ ਇਹੋ ਜਿਹੀ ਚੀਜ਼ ਹੈ ਵੀ ਉਹਦੀ ਸਮਝਦਾ ਹੈ। ਕੋਈ ਤੂੰ ਸੁਣਾ ਸਕਦਾ ਕੋਈ ਹਿੰਦੀ ਸ਼ੇਰੀ, ਕੋਈ ਟੁੱਟੇ ਦਿਲਾਂ ਤੇ ਕਿ ਹਜੇ ਤੱਕ ਪਹੁੰਚ ਹੀ ਨਹੀਂ ਪਿਆ?
नहीं, मैंने पता नहीं।
ਮੁੱਲ ਪੈ ਗਿਆ ਮੁੱਲ।
कैसे?
ਮੁੱਲ ਦਾ ਮਤਲਬ ਇਹ ਹੁੰਦਾ ਵੀ ਮੁੱਲ ਲਾਈਫ ਮੇ ਮੁੱਲ ਪੈ ਗਿਆ। ਕਿੰਨੇ ਸਾਲ ਦੀ ਏਜ ਹੋਊਗੀ?
मैं 18 का ही हूँ।
18 ਸਾਲ ਦਾ ਹੋਇਆ।
हुआ होऊंगा, मतलब हुआ नहीं।
ਅੱਛਾ ਜੀ, 17.5 ਦੀ ਹੈ। ਠੀਕ ਹੈ, ਠੀਕ ਹੈ। ਕਿਹੜੀ ਕੰਟਰੀ ਸੋਚਦਾ ਹੈ?
मैं ऑस्ट्रेलिया।
ਪੰਜਾਬੀਆਂ ਦੀ ਕਿਹੜੀ ਕਿਹੜੀ ਗੱਲ ਖਾਸ ਲੱਗਦੀ ਹੈ ਵੀ ਯਾਰ ਗੱਲਾਂ ਬਾਤਾਂ ਤੋਂ ਕੁਝ ਵੀ ਗੱਲ ਤੁਹਾਨੂੰ ਲੱਗਿਆ ਵੀ ਯਾਰ ਮੈਂ ਪੰਜਾਬੀ 'ਚ ਰਹਿ ਕੇ ਮੈਨੂੰ ਆਹ ਚੀਜ਼ ਬੜੀ ਵਧੀਆ ਲੱਗੀ?
यारी दोस्ती बढ़िया है।
ਹਾਂ, ਇੱਕ ਹੋਰ ਹੁੰਦਾ ਮਿੱਤਰੋ, ਕਿਸੇ ਕਿਸੇ ਦੇ ਨਾ ਲੋਕੀ ਇਦਾਂ ਦੀ ਹੁੰਦੀ ਆ, ਮਾਈਕ ਫੜੀ ਵੀ ਜਿਹੜਾ ਦੇਖਣ 'ਚ ਪੜਾਕੂ ਜਿਹਾ ਲੱਗਦਾ ਹੁੰਦਾ। ਜਿਵੇਂ ਆਪਕੇ ਜੋ ਲੁੱਕ ਹੈ ਨਾ ਬਈ, ਉਹ ਲੱਗਦੀ ਹੈ ਵੀ ਪੜਨੇ ਵਾਲੀ, ਅੱਛੇ ਸੇ ਕਲਾਇੰਟ ਹੂੰ ਵੀ ਜਿਹੜਾ ਹੁੰਦਾ ਵੀ ਯਾਰ ਜਵਾਕ ਪੜ੍ਹਾਈ ਵੱਲ ਧਿਆਨ ਦਿੰਦਾ ਹੈ, ਇੱਧਰ ਦੇਖ ਮਾੜਾ ਜਿਹਾ ਮਾਰ ਚਾਨਣ, ਇਹ ਪੂਰਾ ਨਹੀਂ ਹੁੰਦਾ। ਹਾਂ, ਉਹ ਕਾਪੀ ਲੈ ਕੇ ਆ ਓਏ, ਉਹ ਕੰਮ ਹੈ। ਨਹੀਂ ਨਹੀਂ ਜੱਟਾ, ਓਕੇ ਕੰਮ, ਵਧੀਆ ਵਧੀਆ, ਖੁਸ਼ ਹੈ। ਸਤਿ ਸ਼੍ਰੀ ਅਕਾਲ ਭਾਈ, ਸਤਿ ਸ਼੍ਰੀ ਅਕਾਲ। ਠੀਕ ਠਾਕ, ਵਧੀਆ ਜੀ।
ਬਹੁਤ ਵਧੀਆ।
ਨਾਮ ਕੀ ਹੈ ਜੀ?
ਨਵਪ੍ਰੀਤ ਕੌਰ।
ਥੋੜਾ ਮਾਈਕ ਨੇੜੇ ਕਰ ਲਓ, ਆਵਾਜ਼ ਪਿੱਛੇ ਤੱਕ ਨਹੀਂ ਜਾਣੀ ਜੀ।
ਨਵਪ੍ਰੀਤ ਕੌਰ ਜੀ।
ਨਾਮ ਕੀ ਹੈ ਜੀ?
ਨਵਪ੍ਰੀਤ ਕੌਰ।
ਨਾਪ੍ਰੀਤ ਕੌਰ ਜੀ।
ਹਾਂਜੀ।
ਕਿੱਥੋਂ ਬਿਲੋਂਗ ਕਰਦੇ ਹੋ ਜੀ?
ਬਠਿੰਡਾ ਤੋਂ ਹੀ।
ਬਠਿੰਡਾ ਤੋਂ ਜੀ। ਕਿਹੜੀ ਕੰਟਰੀ ਜਾਣ ਨੂੰ ਫਿਰਦੇ ਹੋ ਜੀ?
ਕੈਨੇਡਾ ਜੀ।
ਕੈਨੇਡਾ। ਕੈਨੇਡਾ ਕਿਉਂ ਜਾਣਾ ਹੈ ਜੀ?
ਉਹ ਬ੍ਰਦਰ ਸਿਸਟਰ ਨੇ ਆਪਣੇ।
ਅੱਛਾ, ਬ੍ਰਦਰ ਸਿਸਟਰ ਉੱਥੇ ਹੈ ਜੀ।
ਹਾਂਜੀ।
ਕੋਈ ਕੈਨੇਡਾ ਦੀ ਉਹਨਾਂ ਨੇ ਗੱਲਬਾਤ ਦੱਸੀ ਹੈ ਵੀ ਯਾਰ ਇੱਥੇ ਤਾਂ ਕੈਨੇਡਾ ਦਾ ਕੰਮ ਨਹੀਂ ਹੈਗਾ, ਤੂੰ ਕੁੜੀਏ ਕੀ ਕਰੇਂਗੀ?
ਕਹਿੰਦੇ ਆ, ਪਰ ਕਹਿੰਦੇ ਕੋਈ ਨਾ ਆ ਸਾਡੇ ਨਾਲ, ਤੈਨੂੰ ਪਤਾ ਲੱਗੇ।
ਆਹ ਇਹੋ ਜਿਹੀ ਮੋਟੀਵੇਸ਼ਨ ਚਾਹੀਦੀ ਭੈਣ ਭਰਾਵਾਂ ਵੱਲੋਂ। ਕਹਿੰਦੀ ਮੈਂ ਵੀ ਬੱਠਲ ਚੱਕਦੇ, ਤੂੰ ਵੀ ਚੱਕ ਲਾ ਕੇ ਆਉਣਾ। ਨਹੀਂ, ਪਰ ਚਲੋ ਇੱਥੇ ਇਹ ਗੱਲ ਓਰੇਨ ਦੀ ਖਾਸ ਹੈ, ਹਾਸੇ ਨਾਲ ਹਾਸਾ ਰਿਹਾ ਨਾ, ਵੀ ਇਹ ਬੱਠਲ ਨਹੀਂ ਚੁਕਾਉਂਦੇ, ਇਹ ਉਹ ਚੀਜ਼ ਚੁਕਾਉਂਦੇ ਆ ਜਿਹੜੀ ਤੁਸੀਂ ਕਲਾ ਸਾਰੀ ਜ਼ਿੰਦਗੀ ਨਹੀਂ ਛੱਡ ਸਕਦੇ, ਨਾ ਹੀ ਤੁਹਾਡੇ ਤੋਂ ਇਹ ਕਲਾ ਕੋਈ ਖੋਹ ਸਕਦਾ। ਸੋ ਇਸ ਗੱਲ ਲਈ ਪਹਿਲਾਂ ਆਪਾਂ ਓਰੇਨ ਦੇ ਲਈ ਜ਼ਰੂਰ ਤਾੜੀ ਲਾਈਏ ਯਾਰ। ਸੋ ਮਿੱਤਰੋ, ਮਜ਼ਾਕ ਜਿਹੜਾ ਇੱਕ ਪਾਸੇ ਹੁੰਦਾ, ਸੋ ਕਿਤੇ ਨਾ ਕਿਤੇ ਇਹ ਜ਼ਰੂਰ ਦੱਸਦੇ ਵੀ ਓਰੇਨ ਦਾ ਜਿਹੜਾ ਮੇਨਲੀ ਕੰਮ ਹੈ ਜੀ, ਉਹ ਇਹੀ ਵੀ ਬੱਚਿਆਂ 'ਚ ਜਿਹੜੀ ਕਲਾ ਗਈ ਉਹ ਲਿਆਉਂਦੇ ਆ, ਜਿਹੜੀ ਹੱਥੀਂ ਸਕਿੱਲ ਹੈ। ਅਸੀਂ ਮੇਕਅਪ ਦੇ ਖਿਲਾਫ ਜ਼ਰੂਰ ਹੁੰਨੇ ਆ, ਬਟ ਜੇ ਮੇਕਅਪ ਕਿਸੇ ਨੂੰ ਰੋਜੀ ਰੋਟੀ ਦਿੰਦਾ ਤਾਂ ਕੋਈ ਮਾੜਾ ਵੀ ਨਹੀਂ ਹੁੰਦਾ, ਹਨਾ ਜੀ?
ਹਾਂਜੀ।
ਘਰ ਪਰਿਵਾਰ ਕੌਣ ਕੌਣ ਹੈ ਜੀ?
ਡੈਡੀ, ਦਾਦੀ, ਮੰਮੀ, ਮੈਂ, ਵੱਡੇ ਦੀਦੀ, ਛੋਟਾ ਬ੍ਰਦਰ।
ਵਿਆਹ ਹੋ ਗਿਆ ਜੀ?
ਨਹੀਂ, ਕਿਸੇ ਦਾ ਵੀ ਨਹੀਂ, ਤਿੰਨੇ ਹੀ ਕੁਆਰੇ ਆ।
ਅੱਛਾ, ਸਾਰੀ ਛੜੇ ਹੋ ਜੀ, ਠੀਕ ਹੈ ਜੀ। ਕੈਨੇਡਾ ਤੁਸੀਂ ਜਾਣ ਨੂੰ ਫਿਰਦੇ ਹੋ ਜੀ।
ਹਾਂਜੀ।
ਇੱਕ ਇਹ ਹੁੰਦਾ ਪਰਿਵਾਰ ਦੇ ਵਿੱਚ ਨਾ ਮੋਹ ਪਿਆਰ ਵੰਡਿਆ ਹੁੰਦਾ ਜੀ, ਵੀ ਮੰਮੀ ਉਹਦਾ ਬੜਾ ਕਰਦੀ ਹੈ, ਡੈਡੀ ਉਹਦਾ ਬੜਾ। ਹਾਂ ਹੋਇਆ ਹੈ। ਹਾਂ ਦੱਸੋ ਜੀ, ਦੱਸੋ ਦੱਸੋ।
ਮੰਮੀ ਭਰਾ ਦਾ ਕਰਦੇ ਆ, ਡੈਡੀ ਭੈਣ ਦਾ ਕਰਦੇ ਆ, ਮੇਰੇ ਗਾਲਾਂ ਪੈਂਦੀਆਂ ਈ।
ਇਹ ਗਰੀਬਣੀ ਆ ਓਏ, ਤੇਰੀ ਕੋਈ ਜਾਤ ਨਹੀਂ ਪੁੱਛਦਾ, ਇਹ ਕੀ ਚੱਕਰ ਆ ਮਤਲਬ? ਅੱਛਾ
ਮੈਂ ਰਾਤ ਹੀ ਮੰਮੀ ਨੂੰ ਕਹਿ ਕੇ ਹਟੀ ਆ, ਮੈਂ ਕਿਹਾ ਮੰਮੀ ਮੰਨੋ ਨਾ ਮੰਨੋ, ਇਹ ਵੰਡਾ ਹੁੰਦਾ ਨਾ ਮੋਹ ਪਿਆਰ। ਮੰਮੀ ਕਹਿੰਦੇ ਹਾਂ। ਮੈਂ ਕਿਹਾ ਤੁਸੀਂ ਮੁੰਡੇ ਦਾ, ਮਾਂ ਮੁੰਡੇ ਦਾ ਜ਼ਿਆਦਾ ਕਰਦੀ ਹੁੰਦੀ ਨੇ?
ਹਾਂ
ਕਹਿੰਦੇ ਹਾਂ।
ਹੂੰ।
ਮੁੜ ਕੇ ਫਿਰ ਮੈਂ ਕਿਹਾ ਡੈਡੀ ਕੁੜੀ ਦਾ ਜ਼ਿਆਦਾ ਕਰਦੇ ਨੇ? ਕਹਿੰਦੇ ਹਾਂ। ਮੈਂ ਕਿਹਾ ਵੱਡੀ ਦਾ ਜ਼ਿਆਦਾ ਕਰਦੇ? ਕਹਿੰਦੇ ਹਾਂ। ਮੈਂ ਕਿਹਾ ਮੰਨਦੇ ਹੋ ਫਿਰ? ਕਹਿੰਦੇ ਨਹੀਂ।
ਅੱਛਾ, ਇਹ ਹੁੰਦੀਆਂ ਨੇ ਘਰਾਂ 'ਚ ਚੀਜ਼ਾਂ ਨਾ ਜੀ, ਇਹ ਕਦੇ ਖਾਣ ਪੀਣ ਪਿੱਛੇ ਹੋਇਆ ਵੀ ਆ ਚੀਜ਼ ਲੈ ਕੇ ਆਇਆ ਹੁਣ ਤੁਹਾਡੀ ਛੋਟੀ ਭੈਣ ਨੇ ਤੁਹਾਡੀ ਵੱਡੀ ਭੈਣ ਨੇ ਜ਼ਿਆਦਾ ਖਾ ਲਈ ਹੋਵੇ ਜੀ?
ਹੁੰਦੀਆਂ। ਭੈਣ ਨਹੀਂ ਕਰਦੀ, ਉਹ ਤਾਂ ਮੈਨੂੰ ਖਵਾ ਦਿੰਦੀ ਆ, ਭਰਾ ਕਲੇਸ਼ ਪਾ ਲੈਂਦਾ।
ਭਰਾ ਕਲੇਸ਼ ਪਾਉਂਦਾ ਜੀ। ਕਿਹੜੀ ਗੱਲੋਂ ਕਲੇਸ਼ ਪਾਉਂਦਾ ਜ਼ਿਆਦਾਤਰ ਭਰਾ ਜੀ?
ਮੈਗੀ ਪਿੱਛੇ।
ਇੱਕ ਤਾਂ ਚੀਜ਼ ਬਹੁਤ ਵੱਡੀ ਲੈ ਕੇ ਆਏ ਹੋ ਜੀ। ਅੱਛਾ, ਮੈਗੀ ਪਿੱਛੇ ਲੜਾਈ ਹੁੰਦੀ ਹੈ ਜੀ, ਬਲਕਿ ਮੈਗੀ ਬਣਾਉਂਦਾ ਕੌਣ ਹੈ ਜੀ?
ਜੀ। ਉਹੀ ਬਣਾਉਂਦਾ ਤੇ ਦਿੰਦਾ ਵੀ ਨਹੀਂ।
ਫਿਰ ਤਾਂ ਨੀਤ ਤੁਹਾਡੀ ਮਾੜੀ ਹੈ ਜੀ, ਉਹਦਾ ਕੋਈ ਕਸੂਰ ਨਹੀਂ।
ਫਿਰ ਜੇ ਮੈਂ ਬਣਾਉਣੀ ਆ ਤਾਂ ਮੇਰੇ ਤੋਂ ਤਾਂ ਲੈ ਲੈਂਦਾ ਨਾ, ਇਹ ਤਾਂ ਕੋਈ ਗੱਲ ਨਹੀਂ ਬਣੀ।
ਅੱਛਾ ਚਲੋ ਮੈਨੂੰ ਇਹ ਦੱਸੋ ਵੀ ਜ਼ਿਆਦਾਤਰ ਮੈਗੀ ਕੌਣ ਬਣਾਉਂਦਾ ਘਰੇ ਜੀ?
ਵੱਡੀ ਭੈਣ, ਹੁਣ ਤਾਂ ਇੱਥੇ ਹੈ ਨਹੀਂ, ਤਾਂ ਵੱਡੀ ਭੈਣ ਬਣਾਉਂਦੀ ਸੀ।
ਅੱਛਾ ਜੀ, ਊਂ ਪਿਆਰ ਨਾਲ ਭਰਾ ਨਾਲ ਵਧੀਆ ਬੌਂਡਿੰਗ ਬਣੀ ਹੋਈ ਹੈ ਜੀ?
ਬਹੁਤ ਵਧੀਆ।
ਕਿਹੜੀ ਕਿਹੜੀ ਗੱਲ ਤੇ ਜ਼ਿਆਦਾਤਰ ਲੜਾਈ ਹੁੰਦੀ ਹੈ ਜੀ?
ਰਿਮੋਟ ਪਿੱਛੇ ਹੁੰਦੀ ਸੀ।
ਤੁਸੀਂ ਮੁੱਦੇ ਬੜੇ ਤਕੜੇ ਲੈ ਕੇ ਆਉਂਦੇ ਜੀ। ਪਹਿਲਾਂ ਮੈਗੀ ਪਿੱਛੇ ਲੜਾਈ ਹੋਈ, ਫਿਰ ਮੋੜ ਪਿੱਛੇ ਹੋਈ ਜੀ।
ਨਹੀਂ, ਹੁਣ ਤਾਂ ਨਹੀਂ ਲੜਦਾ, ਹੁਣ ਤਾਂ ਕਹਿ ਦਿੰਦਾ ਵੀ ਤੂੰ ਆ ਜਾ, ਮੇਰਾ ਜੀ ਨਹੀਂ ਲੱਗਦਾ।
ਅੱਛਾ, ਵੀ ਊਂ ਚਲੋ ਵਧੀਆ ਮੋਹ ਪਿਆਰ ਬਣਿਆ ਹੋਇਆ ਜੀ।
ਹਾਂਜੀ।
ਡੈਡੀ ਦੀ ਕੀ ਗੱਲ ਖਾਸ ਹੈ ਵੀ ਘਰੇ ਸਭ ਤੋਂ ਚੱਲਦੀ ਕਿਹਦੀ ਹੈ ਜੀ?
ਡੈਡੀ ਦੀ।
ਮੰਮੀ ਦੀ ਜੀ?
ਮੰਮੀ ਦੀ ਜਦੋਂ ਜਦੋਂ ਡੈਡੀ ਨੇ ਜਵਾਬ ਦੇਣਾ ਹੋਵੇ ਤਾਂ ਮੰਮੀ ਨੇ ਅੱਗੇ ਕਰ ਦਿੰਦੇ ਆ, ਵੈਸੇ ਡੈਡੀ ਦੀ ਚੱਲਦੀ ਆ।
ਵੈਸੇ ਡੈਡੀ ਚੱਲਦੀ ਹੈ। ਇੱਕ ਇਹ ਵੀ ਹੁੰਦਾ ਨਾ ਵੀ ਜ਼ਿਆਦਾਤਰ ਕਹਿੰਦੇ ਹੁੰਦੇ ਵੀ ਘਰਾਂ 'ਚ ਤਾਂ ਜਦੋਂ ਬੁੜੀਆਂ ਆਉਂਦੀਆਂ ਨੇ ਬੁੜੀਆਂ ਚੱਲਣ ਲੱਗ ਜਾਂਦੀ ਹੈ।
ਨਹੀਂ, ਡੈਡੀ ਕਹਿੰਦਾ ਪੁਲਿਸ 'ਚ ਨੇ, ਡੈਡੀ ਪੁਲਿਸ 'ਚ ਨੇ, ਤਾਂ ਡੈਡੀ ਦੀ ਚੱਲਦੀ।
ਕਦੇ? ਅੱਛਾ, ਡੈਡੀ ਪੁਲਿਸ ਨੇ। ਹੋਰ ਭੈਣੇ ਠੀਕ ਠਾਕ ਵਧੀਆ? ਇਹ ਪੁੱਛਦੇ ਸੀ ਵੀ ਕਲਾਸਾਂ ਵਧੀਆ ਚੱਲੀ ਜਾਂਦੀਆਂ ਨੇਗੀਆਂ?
ਬਹੁਤ ਵਧੀਆ, ਤਾਂ ਹੀ ਡੈਡੀ ਦੀ ਚੱਲਦੀ।
ਠੀਕ ਹੈ ਭੈਣੇ, ਇਹੋ ਜਿਹੀ ਗੱਲ ਪਹਿਲਾਂ ਕਹਿ ਦਿੰਦੇ ਨੇ ਭੈਣੇ, ਕੋਈ ਸਵਾਲ 19 21 ਹੋ ਜੇ ਕਿਤੇ ਇੰਟਰਵਿਊ ਲੰਮਾ ਪਾ ਕੀਤਾ ਜਾਵੇ ਮੇਰਾ।
ਪੁੱਛਿਆ ਨਹੀਂ ਤੁਸੀਂ ਵੀ ਡੈਡੀ ਕੀ ਕਰਦੇ ਆ।
ਅੱਛਾ, ਡੈਡੀ ਪੁਲਿਸ 'ਚ ਹੈ ਜੀ।
ਹਾਂਜੀ।
ਠੀਕ ਹੈ ਠੀਕ ਹੈ, ਚਲੋ ਚੰਗੀ ਗੱਲ ਹੈ ਜੀ। ਡੈਡੀ ਕੀ ਚਾਹੁੰਦੇ ਵੀ ਸਾਡੀ ਕੁੜੀ ਕੀ ਬਣੇ ਜੀ?
ਡੈਡੀ ਤਾਂ ਕਹਿੰਦੇ ਆ ਵੀ ਉਹ ਘਰਦੇ ਤਾਂ ਬਹੁਤ ਕੁਝ ਬਣਾਉਣ ਨੂੰ ਫਿਰਦੇ ਸੀ, ਮੈਂ ਹੀ ਕਹਿ ਤਾ ਵੀ ਮੈਨੂੰ ਬਾਹਰ ਭੇਜ ਦਿਓ।
ਫਿਰ ਤੁਸੀਂ ਬਾਹਰ ਕੀ ਸੋਚਿਆ ਜੀ? ਚਲੋ ਹੁਣ ਤਾਂ ਨਹੀਂ ਆਪਾਂ ਕਹਿੰਦੇ ਵੀ ਯਾਰ ਮੇਰਾ ਡੈਡੀ ਪੁਲਿਸ ਵਾਲਾ ਸੀ, ਮੈਂ ਵੀ ਕੋਈ ਸਰਕਾਰੀ ਜੋਬ ਲਵਾਂ ਜੀ।
ਹਾਂ, ਸਰਕਾਰੀ ਜੌਬ ਹੀ ਲਵਾਉਣੀ ਸੀ ਘਰਦਿਆਂ ਨੇ ਤਾਂ, ਮੈਂ ਹੀ ਨਹੀਂ ਮੰਨੀ, ਮੈਂ ਕਿਹਾ ਮੈਂ ਬਾਹਰ ਜਾਣਾ।
ਹਾਂ, ਤੁਸੀਂ ਬਾਹਰ ਕਿਉਂ ਜਾਣਾ ਜੀ?
ਇੱਥੇ ਕੀ ਹੈ? ਇੱਥੇ ਕੀ ਹੈ? ਇੱਥੇ ਪੁੱਛ ਰਹੀ ਹੈ, ਕੀ ਹੈ ਇੱਥੇ?
ਪੁੱਛ ਰਹੀ ਹਾਂ, ਦੱਸ ਰਹੀ ਹਾਂ? ਇਹਦਾ ਮਤਲਬ ਮੈਂ ਜਵਾਬ ਦੇਵਾਂ ਕੀ ਵੀ ਹੈ ਕੀ ਨਹੀਂ ਇੱਥੇ? ਚਲੋ ਇਹ ਦੱਸੋ।
ਕੀ ਹੈ ਇੱਥੇ?
ਧੱਕੇ ਆ, ਥੋੜੇ ਖਾ ਲਓ, ਬਾਹਲੇ ਖਾ ਲਓ।
ਰਿਹਾ ਜੀ।
ਨਹੀਂ ਹੈਗਾ, ਬਹੁਤ ਕੁਛ ਆ ਕਰਨਾ ਤੇ ਆਈਏ ਤਾਂ ਬਹੁਤ ਕੁਛ ਆ, ਪਰ ਇੱਥੇ ਬੰਦੇ ਨੂੰ ਛੇਤੀ ਦੇਣੇ ਕਾਮਯਾਬ ਨਹੀਂ ਹੋ ਸਕਦਾ ਬੰਦਾ, ਸਟਰਗਲ ਬਹੁਤ ਆ।
ਬਾਹਰੇ ਤੁਸੀਂ ਕਿਵੇਂ ਮੰਨ ਸਕਦੇ ਵੀ ਬਾਹਰੇ ਸਟਰਗਲ ਹੈ ਨਹੀਂ ਗੀ ਜੀ?
ਸਟਰਗਲ ਹੈਗੀ ਹੈ, ਪਰ ਉੱਥੇ ਬੰਦਾ ਕਿਤੇ ਨਾ ਕਿਤੇ ਲਾਈਫ 4-5 ਸਾਲ 'ਚ ਸੈੱਟ ਕਰ ਲੈਂਦਾ, ਪਰ ਇੱਥੇ 4-5 ਸਾਲ ਕੁਛ ਵੀ ਨਹੀਂ, ਲਾਈਫ ਖਰਾਬ ਹੀ ਹੈ 4-5 ਸਾਲ। ਜੇ ਬਹੁਤ ਜ਼ੋਰ ਲਾ ਕੇ ਬੰਦਾ ਬਹੁਤ ਅੱਗੇ ਤੱਕ ਜੇ ਜਾਣਾ ਤਾਂ ਜ਼ੋਰ ਬਹੁਤ ਲੱਗਦਾ।
ਸੋ ਇੱਥੇ ਕਿਤੇ ਨਾ ਕਿਤੇ ਹਰ ਇੱਕ ਕੁੜੀ ਇਹ ਜ਼ਿਆਦਾਤਰ ਇਹ ਦੱਸੋ, ਕੁੜੀਆਂ ਦੇ ਪੁਆਇੰਟ ਆਫ ਵਿਊ ਤੁਸੀਂ ਦੱਸਿਓ ਵੀ ਜ਼ਿਆਦਾਤਰ ਸਾਰੀਆਂ ਕੁੜੀਆਂ ਇਹੀ ਸੋਚ ਕੇ ਬਾਹਰ ਜਾ ਰਹੀਆਂ ਨੇ ਜੀ, ਜਾਂ ਹਰੇਕ ਕੁੜੀ ਦਾ ਆਪਣਾ ਆਪਣਾ ਵੱਖਰਾ?
ਸਿਫਾਰਸ਼ਾਂ ਚੱਲਦੀਆਂ। ਕੁੜੀਆਂ ਨੂੰ ਸਾਰਿਆਂ ਨੂੰ ਵੱਖਰਾ ਵੱਖਰਾ, ਕਿਸੇ ਨੂੰ ਆਜ਼ਾਦੀ ਚਾਹੀਦੀ ਹੈ, ਕਿਸੇ ਨੇ ਅੱਗੇ ਵਧਣਾ, ਆਪਦਾ ਕੁਛ ਲਾਈਫ 'ਚ ਕਰਨਾ ਕਿ ਹਾਂ, ਕਿਸੇ ਨੇ ਫਾਈਨੈਂਸ਼ੀਅਲੀ ਇੰਡੀਪੈਂਡੈਂਟ ਹੋਣਾ।
ਮਤਲਬ ਕੁੜੀਆਂ ਦਾ ਆਪਣਾ ਆਪਣਾ ਪੁਆਇੰਟ ਆਫ ਵਿਊ ਵੀ ਕੁੜੀਆਂ ਕੋਈ ਸੋਚ ਕੇ ਬਾਹਰ ਜਾ ਰਹੀਆਂ ਨੇ ਜੀ। ਜਿਵੇਂ ਆ ਲੱਗਾ ਵੀ ਕੁੜੀਆਂ ਬਾਹਰ ਜਾ ਕੇ ਧੱਕੇ ਖਾਣਗੀਆਂ, ਐਂ ਕਰਨਗੀਆਂ, ਬਾਹਰ ਕੇ ਵੀ ਕੁੜੀਆਂ ਦਾ ਬਾਹਰ ਕੀ ਬਣਦਾ?
ਨਹੀਂ, ਧੱਕੇ ਤਾਂ ਨਹੀਂ ਹੈਗੇ ਬਾਹਰ, ਧੱਕੇ ਹੈ ਇਹ ਨਹੀਂ ਕਹਿੰਦੇ ਵੀ ਧੱਕੇ ਹੈ ਨਹੀਂ, ਹੈਗੇ ਆ, ਪਰ ਬੰਦਾ ਸੈੱਟ ਹੋ ਜਾਂਦਾ, ਧੱਕੇ ਖਾ ਕੇ ਅਕਲ ਆਉਂਦੀ ਆ।
ਧੱਕੇ ਖਾ ਖਾ ਕੇ ਜੀ ਅਕਲ ਆਉਂਦੀ ਹੈ। ਤੁਸੀਂ ਬੜੀ ਸੋਹਣੀ ਗੱਲਬਾਤ ਕੀਤੀ। ਕੋਈ ਗੱਲਬਾਤ ਕੋਈ ਸ਼ੇਅਰ ਕਰਨਾ ਚਾਹੁੰਦੇ ਹੋ ਜੀ ਆਪਣੇ ਡੈਡੀ ਨੂੰ ਜਿਹੜੇ ਪੁਲਿਸ ਦੇ ਵਿੱਚ ਹੈ ਜੀ?
ਬਸ ਡੈਡੀ ਆਪਦਾ ਧਿਆਨ ਰੱਖਣ, ਨਹੀਂ ਰੱਖਦੇ ਤੇ ਮੈਂ ਨਹੀਂ ਚਾਹੁੰਦੀ ਕਦੇ ਉਹਨਾਂ ਨੂੰ ਕੋਈ ਵੀ ਦੁੱਖ ਤਕਲੀਫ ਹੋਵੇ।
ਬਿਲਕੁਲ ਜੀ ਬਿਲਕੁਲ। ਕੋਈ ਮੰਮੀ ਨੂੰ ਕੁਝ ਕਹਿਣਾ ਚਾਹੁੰਦੇ ਹੋ ਜੀ?
ਮੰਮੀ ਨਾਲ ਤਾਂ ਮੋਹ ਪਿਆਰ ਬਹੁਤ ਆ, ਮੇਰੀ ਮੰਮੀ ਬਹੁਤ ਅੰਡਰਸਟੈਂਡਿੰਗ, ਬਹੁਤ ਹੀ ਜ਼ਿਆਦਾ। ਰੱਬ ਉਹੋ ਜਿਹੀ ਮਾਂ, ਮੇਰੇ ਮਾਂ ਪਿਓ ਵਰਗੇ ਮਾਂ ਪਿਓ ਰੱਬ ਸਾਰਿਆਂ ਨੂੰ ਦੇਵੇ।
ਕਿਆ ਬਾਤ, ਸੋ ਤਾੜੀਆਂ ਲਾਓ ਵੀ, ਬਹੁਤ ਸੋਹਣੀ ਗੱਲ ਬਾਤ। ਬਹੁਤ ਬਹੁਤ ਸ਼ੁਕਰੀਆ, thank you so much, thank you so much ਭੈਣ ਮੇਰੀ। ਮੈਮ ਸਤਿ ਸ਼੍ਰੀ ਅਕਾਲ ਜੀ। ਵਿਆਹੇ ਵਰੇ ਹੋ ਜੀ?
ਹਾਂਜੀ ਵੀਰ ਜੀ।
ਵਿਆਹ ਤੋਂ ਬਾਅਦ ਲਾਈਫ ਕਿੱਦਾਂ ਦੀ ਹੈ ਜੀ?
ਵਿਆਹ ਤੋਂ ਬਾਅਦ ਲਾਈਫ ਅਗਰ ਜੇ ਕਿਸੇ ਦੇ ਪੇਰੈਂਟਸ ਵਧੀਆ ਮੈਰਿਡ ਤੋਂ ਬਾਅਦ, ਤਾਂ ਉਹਨਾਂ ਦੀ ਅੱਜ ਕੱਲ੍ਹ ਬੁਆਏਜ਼ ਵੀ ਅੰਡਰਸਟੈਂਡ ਕਰਦੇ ਆ ਲੜਕੀਆਂ ਨੂੰ, ਵੀ ਬੁਆਏਜ਼ ਵਿੱਚ ਬਹੁਤ ਚੇਂਜਿੰਗ ਆ ਗਈ ਹੈ ਅੱਜ ਕੱਲ੍ਹ। ਪਹਿਲਾਂ ਦੇ ਬੁਆਏਜ਼ ਮਤਲਬ ਜੈਂਟਸ ਸੀਗੇ, ਉਹਨਾਂ ਦੀ ਸੋਚ ਜਿਹੜੀ ਸੀ ਉਹ ਪੁਰਾਣੀ ਸੀ। ਹੁਣ ਇਹ ਸਟੱਡੀ ਕਰਦੇ ਆ ਹੈ ਨਾ, ਜਾਂ ਸਮਝਦੇ ਆ ਵੀ ਲੇਡੀਜ਼ ਵੀ ਆਪਣੇ ਬਰੋਬਰ ਹੋਣੀ ਚਾਹੀਦੀ ਆ। ਬਹੁਤ ਸਾਰੇ ਵਿਊ ਇੱਦਾਂ ਦੇ ਆਉਂਦੇ ਆ ਕਿ ਹਾਂ ਬੁਆਏਜ਼ ਨੂੰ ਚੇਂਜ ਹੋਣਾ ਚਾਹੀਦਾ। ਤਾਂ ਮੈਂ ਇਸ ਗੱਲੋਂ ਬਹੁਤ ਖੁਸ਼ ਹਾਂ ਕਿ ਅੱਜ ਕੱਲ੍ਹ ਦੇ ਜਿਹੜੇ ਬੁਆਏਜ਼ ਆ ਹੈ ਨਾ, ਵੀ ਉਹ ਆਪਣੀ ਵਾਈਫ ਨੂੰ ਅੰਡਰਸਟੈਂਡ ਕਰਦੇ ਆ। ਪੋਜ਼ੀਟਿਵ ਵੀ ਕੁਲਦੀਪ ਸਿੰਘ।
ਹਸਬੰਡ ਦਾ ਨਾਮ ਕੀ ਹੈ ਜੀ? ਕੁਲਦੀਪ ਸਿੰਘ ਨੂੰ ਬੁਲਾਉਣੇ ਕਿੱਦਾਂ ਹੁੰਦਾ ਤੁਸੀਂ ਜੀ ਜਦੋਂ ਗੱਲ
ਮੈਂ ਜੀ ਜੀ ਕਹਿ ਕੇ ਬੁਲਾਉਂਦੀ।
ਮੜਾ ਕਹੇ ਜੀ?
ਹੁਣ ਤਾਂ
ਉਹ ਹੁੰਦਾ ਨਹੀਂ, ਸਕੂਨ ਜਿਹਾ ਮਿਲਦਾ ਹੁੰਦਾ ਸੁਣ ਕੇ ਕਈ ਕਈ ਵਾਰ।
ਹਾਂਜੀ।
ਸਪੋਜ਼ ਕਰੋ ਵੀ ਕੁਲਦੀਪ ਸਿੰਘ ਬੈਠੇ ਜੀ, ਉਹਨਾਂ ਦੀ ਤਾਰੀਫ ਕਰਨੀ ਹੈ ਜੀ।
ਹਾਂਜੀ।
ਇੱਧਰ ਦੇਖ ਕੇ ਜੀ, ਕੈਮਰੇ ਵੱਲ ਦੇਖ ਕੇ, ਠੀਕ ਹੈ ਜੀ। ਕੁਲਦੀਪ ਸਿੰਘ ਲਈ ਤਿੰਨ ਕੁ ਕੋਈ ਮਿੱਠੀਆਂ ਮਿੱਠੀਆਂ ਗੱਲਾਂ ਕਹਿਣੀਆਂ ਨੇ ਜੀ।
ਜੀ, ਮੈਂ ਤੁਹਾਨੂੰ ਇਹੀ ਕਹਿਣਾ ਚਾਹੁੰਦੀ ਹਾਂ ਕਿ ਤੁਸੀਂ ਆਪਣਾ ਧਿਆਨ ਰੱਖੋ। ਬਹੁਤ ਵੱਡੀ ਦੇਸ਼ ਲਈ ਤੁਹਾਡੀ ਜੋ ਵੀ ਤੁਸੀਂ ਕਰ ਰਹੇ ਹੋ, ਬਹੁਤ ਵੱਡਾ ਬਲੀਦਾਨ ਆ ਤੁਹਾਡਾ। ਮੇਰੇ ਹਸਬੈਂਡ ਆਰਮੀ 'ਚ ਆ।
ਕਿਆ ਬਾਤ ਹੈ ਜੀ।
ਹੁਣ ਉਹਨਾਂ ਦੀ ਪੋਸਟਿੰਗ ਜੰਮੂ 'ਚ ਆ, ਜਿੱਥੇ ਬਹੁਤ ਮਾਹੌਲ ਖਰਾਬ ਆ ਹੁਣ ਉੱਥੇ। ਤਾਂ ਮੈਂ ਉਹਨਾਂ ਨੂੰ ਚਾਹੁੰਦੀ ਹਾਂ ਕਿ ਆਪਣੀ ਸੇਫਟੀ ਰੱਖਣ, ਸ਼ਾਂਤ ਰਹਿਣ, ਘਰ ਵੱਲ ਕੋਈ ਫਿਕਰ ਨਾ ਕਰਨ, ਘਰੇ ਮੈਂ ਹੈਗੀ ਹਾਂ, ਸੰਭਾਲਣ।
ਲੈ ਕਿਆ ਬਾਤ ਹੈ। ਸੋ ਪਹਿਲਾਂ ਤਾਂ ਵੀ ਆਪਣੇ ਜਿਹੜੇ ਫੌਜੀ ਵੀਰ ਨੇ ਉੱਥੇ ਖੜੇ ਆ, ਸੋ ਤਾੜੀਆਂ ਪਹਿਲਾਂ ਲਾਓ।
ਸੋ ਭੈਣ ਮੇਰੀ ਗੱਲਾਂ ਕਰਦੇ ਕਰਦੇ ਨਾ ਥੋੜੀ ਜੀ ਸੈਡ ਹੋ ਗਈ ਕੀ?
ਕਿਉਂਕਿ ਮਾਹੌਲ ਹੀ ਇੱਦਾਂ ਦਾ ਚੱਲ ਰਿਹਾ, ਥੋੜ੍ਹਾ ਡਰ ਤਾਂ ਹੁੰਦਾ ਹੀ ਆ ਜਿਹਦੇ ਨਾਲ ਆਪਾਂ ਲਾਈਫ ਬਿਤਾਉਣੀ ਆ।
ਹਾਂ ਹੂੰ ਕਦੇ ਭੈਣੇ ਇਹ ਚੀਜ਼ ਹੁੰਦੀ ਹੈ, ਦੇਖੋ ਉਹ ਡੇਲੀ ਡੇਲੀ ਨਹੀਂ, ਚਲੋ ਛੁੱਟੀ ਤੇ ਆਉਂਦੇ ਆ ਨਾ, ਤਾਂ ਛੁੱਟੀ ਤੇ ਤੁਹਾਡੇ ਉਹ ਪਲ ਤੁਹਾਨੂੰ ਇਹ ਲੱਗਦਾ ਹੋਣਾ ਵੀ ਯਾਰ ਹੁਣ ਅਸੀਂ ਖੁਸ਼ ਰਹਾਂਗੇ, ਅਸੀਂ ਘੁੰਮਾਂਗੇ ਫਿਰਾਂਗੇ ਹਨਾ, ਤੇ ਜਦੋਂ ਜਾਂਦੇ ਆ ਮਨ ਦੇ ਵਿੱਚ ਕੀ ਹੁੰਦਾ ਉਦੋਂ?
ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ। ਉਦੋਂ ਤੁਹਾਨੂੰ ਪਤਾ ਹੀ ਹੈ ਜੀ ਵੀਰ ਜੀ, 6 ਮਹੀਨੇ ਬਾਅਦ ਆਉਣਾ ਅਤੇ ਕਿੱਥੇ ਇਕੱਲੀ ਲੇਡੀਜ਼ ਨੇ ਸਰਵਾਈਵ ਕਰਨਾ, ਤਾਂ ਮਨ 'ਚ ਹੁੰਦਾ ਕਿ ਵਧੀਆ ਮਾਹੌਲ ਜਿੱਥੇ ਵੀ ਗਏ ਆ ਵਧੀਆ ਠੀਕ ਠਾਕ, ਚਲੋ ਫਿਰ ਦੁਬਾਰਾ ਛੁੱਟੀ ਆਉਣ ਤਾਂ ਵਧੀਆ ਅਸੀਂ ਇੰਜੋਏ ਕਰੀਏ, ਵਾਪਸ ਆਪਣਾ ਘਰ ਪਰਿਵਾਰ ਵਸਾਈਏ।
ਹੂੰ ਹੂੰ ਹੂੰ
ਸਾਰੇ ਫੌਜੀਆਂ ਲਈ ਇਹੀ ਅਰਦਾਸ ਆ ਕਿ ਜੋ ਜਿੰਨੇ ਵੀ ਆ, ਜੋ ਵੀ ਕੰਮ ਕਰ ਰਹੇ ਆ ਵੀਰੇ ਹੈ ਨਾ, ਜਿੰਨੇ ਵੀ ਬੋਇਜ਼ ਕਰ ਲਿਆ, ਜੈਂਟਸ ਕਰ ਰਿਹਾ, ਜੋ ਵੀ ਕਰ ਰਿਹਾ, ਆਪਣੇ ਸਟੈਂਡ ਹੋਣ, ਆਪਣੀ ਲਾਈਫ 'ਚ ਸਟੈਂਡ ਹੋਣ।
ਹੂੰ ਬਿਲਕੁਲ।
ਅੱਜ ਕੱਲ੍ਹ ਬਹੁਤ ਮਾਹੌਲ ਖਰਾਬ ਹੋ ਰਿਹਾ, ਗਲਤ ਚੀਜ਼ਾਂ ਵੱਲ ਜਾ ਰਹੇ ਆ, ਨਸ਼ੇ ਵੱਲ ਜਾ ਰਹੇ ਆ, ਇਹਨਾਂ ਵਿੱਚ ਕੁਛ ਨਹੀਂ ਹੈ।
ਹੂੰ ਹੂੰ ਹੂੰ
ਆਪਣਾ ਸਟੈਂਡ ਹੋਣ, ਇਹ ਟਾਈਮ ਆ 30 ਤੋਂ ਪਹਿਲਾਂ ਪਹਿਲਾਂ ਸਟੈਂਡ ਹੋਣ ਤਾਂ ਉਹਨਾਂ ਨੂੰ ਜ਼ਿੰਦਗੀ ਦੇ ਵਿੱਚ, ਆਉਣ ਵਾਲੀ ਜ਼ਿੰਦਗੀ ਦੇ ਵਿੱਚ ਬਹੁਤ ਸੋਹਣਾ ਮਤਲਬ ਪਲ ਬਿਤਾਉਣ ਨੂੰ ਮਿਲਦਾ।
ਹੂੰ ਕਿਆ ਬਾਤ ਹੈ, ਬਹੁਤ ਸੋਹਣੀ ਸੋਚ ਹੈ, ਤਾੜੀਆਂ ਲਾਓ ਵੀ ਇਸ ਗੱਲ ਬਾਰੇ। ਇੱਕ ਭੈਣੇ ਗੱਲ ਕਹਿੰਦੇ ਹੁੰਦੇ ਆ, ਕਹਿੰਦੇ ਵੀ ਜਦੋਂ ਫੌਜੀ ਨਾਲ ਵਿਆਹ ਕਰਾਉਣਾ, ਘਰਦਿਆਂ ਦੇ ਰਿਸ਼ਤੇਦਾਰਾਂ ਦੇ 100 ਸਵਾਲ ਹੁੰਦੇ ਆ ਵੀ ਇਹ ਤਾਂ ਜੰਗ 'ਚ ਵਗ ਜੂਗਾ।
ਹਾਂਜੀ
ਚਲੋ ਪਰਮਾਤਮਾ ਕਹਿੰਦੇ ਵੀ ਇਸ ਕਦੇ ਇਦਾਂ ਦਾ ਕੋਈ ਦਿਨ ਆ ਵੀ ਨਾ ਵੀ ਉਹ ਕਦੇ ਜੰਗ 'ਚ ਜਾਣਾ ਨਾ, ਪਰ ਕਦੇ ਤੁਹਾਨੂੰ ਉਹਨਾਂ ਨੇ ਇਹ ਗੱਲ ਕਹੀ ਵੀ ਯਾਰ ਅਸੀਂ ਅੱਜ ਜੰਗ 'ਚ ਜਾਣਾ ਕਦੇ?
ਹਾਂਜੀ। ਹਾਂਜੀ। ਜੰਗ ਤਾਂ ਹੁਣ ਚੱਲ ਹੀ ਰਹੀ ਹੈ ਵੀਰ ਜੀ।
ਹਾਂ ਹਾਂ
ਹੁਣ ਜਿਹੜਾ ਮਾਹੌਲ ਆ, ਉਹ ਜਾ ਰਹੇ ਆ ਪੋਸਟਿੰਗ ਜਿੱਥੇ ਆ ਹੁਣ 5 ਟੈਰਰਿਸਟ ਮੀਡੀਆ 'ਚ ਦਿਖਾ ਰਹੇ ਆ, ਤਾਂ ਉੱਥੇ ਪੋਸਟਿੰਗ 'ਤੇ ਹੈ।
ਹੂੰ ਹੂੰ ਚਲੋ ਕੋਈ ਨੀ ਭੈਣ ਮੇਰੀ, ਸਾਡੇ ਸਾਰਿਆਂ ਦੀ ਇਹੀ ਦੁਆ ਵੀ ਜਿੰਨੇ ਵੀ ਭਾਈ ਸਾਡੇ ਫੌਜੀ ਵੀਰ ਭਰਾ ਹਨਾ ਸਰਹੱਦਾਂ ਤੇ ਖੜੇ ਆ, ਦੇਸ਼ ਦੀ ਸਾਡੀ ਰਾਖੀ ਕਰਦੇ ਆ ਨਾ, ਸੋ ਸਾਰੇ ਖੁਸ਼ ਰਹਿਣ, ਸੋ ਉਹਨਾਂ ਜਿਹੜੇ ਪਰਿਵਾਰ ਨੇ ਉਹ ਵੀ ਸਾਰੇ ਖੁਸ਼ ਰਹਿਣ।
ਹਾਂਜੀ ਹਾਂਜੀ। Thank you.
ਸੋ ਭੈਣ ਮੇਰੀ ਉਦਾਸ ਨਾ ਹੋਇਆ ਕਰੋ, ਸਾਡੀਆਂ ਸਾਡੀਆਂ ਜਿਹੜੀਆਂ ਦੁਆਵਾਂ ਨੇ ਸਾਰੇ ਵੀਰਾਂ ਨਾਲ ਨੇ।
ਹਾਂਜੀ ਹਾਂਜੀ। ਨਹੀਂ।
ਸੋ ਜ਼ੋਰਦਾਰ ਤਾੜੀ ਆਪਣੇ ਫੌਜੀ ਭਰਾਵਾਂ ਲਈ ਜ਼ਰੂਰ ਲਾਓ।
Thank you, thank you, thank you.
Thank you so much ਭੈਣ ਮੇਰੀ, thank God bless. ਉਹ ਉਧਰ ਮਾਈਕ ਫੜਾ ਦਿਓ ਜੀ। ਨਾਮ ਕੀ ਹੈ ਜੀ?
ਰਮਨਦੀਪ ਕੌਰ।
ਵਿਆਹ ਕਦੋਂ ਹੋਇਆ ਜੀ?
ਸਰ 1 ਈਅਰ ਹੋ ਗਿਆ।
1 ਸਾਲ ਹੋ ਗਿਆ। ਥੋੜਾ ਉੱਚੀ ਜਿਹੇ ਬੋਲਿਓ ਜੀ।
ਹਾਂਜੀ।
ਤੁਹਾਡਾ ਕੀ ਐਕਸਪੀਰੀਅੰਸ ਹੈ ਜੀ ਵਿਆਹ ਦੀ ਲਾਈਫ ਦਾ ਜੀ? ਵਿਆਹ ਤੋਂ ਬਾਅਦ ਲਾਈਫ ਕਿੱਦਾਂ ਜੀ?
ਸਰ ਵਧੀਆ ਏ, ਅਗਰ ਸਪੋਰਟ ਆ ਪੇਰੈਂਟਸ ਦੀ ਔਰ husband the, then life is good.
ਕਦੇ ਦਬਕਾ ਮਾਰਿਆ ਉਹਨਾਂ ਤੇ? ਦਬਕਾ ਜੀ?
ਸਰ ਜਦੋਂ ਕਈ ਵਾਰ ਕੋਈ ਗੱਲ ਨਹੀਂ ਮੰਨਦਾ ਤਾਂ ਫਿਰ ਹਸਬੈਂਡ 'ਤੇ ਹੀ ਥੋੜ੍ਹਾ ਜਿਹਾ ਗੁੱਸਾ ਨਿਕਲਦਾ ਹੁੰਦਾ ਘਰ ਦੇ।
ਅੱਛਾ, ਗੁੱਸਾ ਕਰਦੇ ਹੋ ਜੀ।
ਹਾਂਜੀ।
ਜ਼ਿਆਦਾਤਰ ਜਿਹੜਾ ਲੜਾਈ ਦਾ ਆਪਾਂ ਕਹਿੰਦੇ ਗੱਡਾ ਕੌਣ ਆ ਤੁਹਾਡੇ ਦੋਨਾਂ ਚੋਂ ਜੀ? ਵੀ ਜ਼ਿਆਦਾਤਰ ਕਿਹੜਾ ਲੜਾਈ ਵੱਧ ਛੇੜ ਕੇ ਰਾਜੀ ਹੈ? ਸੱਚ ਦੱਸੋ, ਦੇਖੋ ਝੂਠ ਨਾ ਬੋਲਿਓ ਜੀ।
ਸਰ ਮੈਂ ਹੀ ਆ।
ਤੁਸੀਂ ਹੋ ਜੀ। ਕੀ ਮਿਲਦਾ ਤੁਹਾਨੂੰ ਲੜਾਈ ਹੈ? ਤੁਹਾਨੂੰ ਤਰਸ ਨਹੀਂ ਆਇਆ ਕਦੇ ਉਹਦੇ ਤੇ ਜੀ?
ਸਰ, ਮੈਨੂੰ ਗੁੱਸਾ ਬਹੁਤ ਆਉਂਦਾ।
ਕਦੇ ਉਹਨਾਂ ਨੂੰ ਡਿਮਾਂਡਾਂ ਰੱਖੀਆਂ ਹੋਣ ਜੀ ਵੀ ਆਹ ਚੀਜ਼ ਚਾਹੀਦੀ ਮੈਨੂੰ?
ਨਹੀਂ ਸਰ, ਮੇਰੀ ਤਾਂ ਕੋਈ ਡਿਮਾਂਡ ਨਹੀਂ, ਬਟ ਉਹ ਆਪ ਹੀ ਬਹੁਤ ਵਧੀਆ ਨੇ।
ਕੀ ਕੀ ਖਾਸ ਕੀ ਉਹਨਾਂ 'ਚ, ਸਾਨੂੰ ਦੱਸੋ ਜੀ।
ਸਰ, ਮਤਲਬ ਕਿ ਉਹ ਕੇਅਰ ਬਹੁਤ ਜ਼ਿਆਦਾ ਕਰਦੇ ਆ ਨਾ।
ਕੇਅਰ।
ਕਿ ਧਿਆਨ ਰੱਖਦੇ ਆ ਕਿ ਫੈਮਿਲੀ ਦੇ ਵਿੱਚ, ਜਿੱਦਾਂ ਕਿ ਜੁਆਇੰਟ ਫੈਮਿਲੀ ਆ ਨਾ, ਕਿ ਮੇਰੇ ਬ੍ਰਦਰ ਇਨ ਲਾਅ ਹੈਗੇ ਆ, ਕਿ ਕੁਛ ਕੁ ਗੱਲਾਂ ਕਹਿ ਜਾਂਦੇ ਆ, ਬਟ ਕੀ ਆ ਉਹ ਸਿਚੁਏਸ਼ਨ ਨੂੰ ਹੈਂਡਲ ਕਰ ਲੈਂਦੇ ਆ, ਕਿ ਉਹ ਮੇਰੀ ਸਪੋਰਟ ਦੇ ਵਿੱਚ ਹੁੰਦੇ ਆ, ਕਿ ਜੇ ਮੈਂ ਮਤਲਬ ਰੋ ਵੀ ਰਹੀ ਆ ਨਾ, ਤਾਂ ਵੀ ਇੱਦਾਂ ਹੈਗੇ ਆ ਕਿ ਮੈਨੂੰ ਮਾੜਾ ਜਿਹਾ ਵੀ ਮੇਰੇ ਨਾਲ ਹੁੰਦੇ ਆ ਨਾ, ਕਿ ਮੈਂ ਉੱਥੇ ਚੁੱਪ ਹੋ ਜਾਂਦੀ ਆ, ਕਿ ਸਪੋਰਟ ਬਹੁਤ ਜ਼ਿਆਦਾ ਹੈਗੀ ਆ।
ਹੂੰ। ਮਤਲਬ ਵਿਆਹ ਤੋਂ ਬਾਅਦ ਲਾਈਫ ਠੀਕ ਚੱਲਦੀ ਹੈ ਜੀ?
ਹਾਂਜੀ।
ਕੋਈ ਦੁਖੀ ਦਾ ਖੜਾ ਸਿਸਟਮ ਤਾਂ ਨਹੀਂ ਹੈਗਾ ਜੀ?
ਸਰ, ਮਤਲਬ ਥੋੜ੍ਹਾ ਬਹੁਤ ਹੋ ਜਾਂਦਾ ਨਾ, ਕਿ ਜਿਵੇਂ ਜੁਆਇੰਟ ਫੈਮਿਲੀ ਕਰਕੇ ਹੋ ਜਾਂਦਾ, ਬਟ ਉਹਨਾਂ ਦੀ ਸਪੋਰਟ ਹੀ ਇੰਨੀ ਕੁ ਜ਼ਿਆਦਾ ਹੈਗੀ ਆ ਕਿ ਮੈਨੂੰ ਫਿਰ ਫੀਲ ਨਹੀਂ ਹੁੰਦਾ ਹੈਗਾ।
ਫਿਰ ਫੀਲ ਨਹੀਂ ਹੁੰਦਾ ਜੀ। ਮੈਂ ਸਭ ਕੁਝ ਸਹੀ ਚੱਲੀ ਜਾਂਦਾ ਜੀ?
ਹਾਂਜੀ। ਹਾਂਜੀ।
ਖੁਸ਼ ਹੋ ਜੀ ਲਾਈਫ ਦੇ ਵਿੱਚ?
ਹਾਂਜੀ।
ਬਹੁਤ ਬਹੁਤ ਸ਼ੁਕਰੀਆ ਜੀ, ਇਹੀ ਪੁੱਛਣਾ ਸੀ ਵੀ।